ਜਦੋਂ ਮੈਂ ਬਾਹਰ ਆਇਆ ਸੋਸ਼ਲ ਮੀਡੀਆ ਤੋਂ ਮੈਨੂੰ ਪਤਾ ਚੱਲਿਆ ਵੀ ਕੋਈ ਮੂਵੀ ਮੇਰੇ 'ਤੇ ਹੋਰ ਕੋਈ ਬਣਾ ਗਿਆ। ਉਹਨਾਂ ਨਾਲ ਪਤਾ ਨਹੀਂ ਉਹਨਾਂ ਨੇ ਕਿੱਥੋਂ ਚੱਕ ਕੇ ਬਣਾਤੀ, ਕਿੱਦਾਂ ਬਣਾਤੀ, ਉਹਨਾਂ ਨੂੰ ਪਤਾ ਨਾ। ਆਪਾਂ ਕਿਸੇ ਦੀ ਲਾਈਫ 'ਤੇ ਸਟੋਰੀ ਨਹੀਂ ਕਰ ਸਕਦੇ ਹੈ ਨਾ। ਮੈਂ ਚਾਹੁੰਦਾ ਉਹ ਮੂਵੀ ਬੈਨ ਹੋਵੇ ਔਰ ਉਹਨਾਂ ਦੇ ਕੇਸ ਬਣੇ ਹੈ ਨਾ, ਕੇਸ ਕੀ ਜਿਹੜੀ ਮੇਰੀ ਮੂਵੀ ਬਗੈਰ ਪੁੱਛੇ ਤੋਂ ਬਣਾਈ ਗਈ ਆ, ਉਹ ਬੈਨ ਕੀਤੀ ਜਾਵੇ। ਮੇਰੇ ਨਾਲ ਧੱਕਾ ਹੋ ਰਿਹਾ। ਸੀ ਐਮ ਸਾਹਿਬ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਭਗਵੰਤ ਮਾਨ ਜੀ ਨੂੰ, ਅਤੇ ਮੇਰੀ ਹੈਲਪ ਕੀਤੀ ਜਾਵੇ। ਇਹ ਇਹ ਜਿਹੜੇ ਭਗਤ ਸਿੰਘ ਵਧੇਸਾ, ਜਗਸੀਰ ਵਧੇਸਾ, ਜਿਹੜੀ ਮੇਰੇ ਇਕੱਲੇ 'ਤੇ ਸੱਤ ਇਕਵੰਜਾ ਕੀਤੀ ਆ, ਮੇਰੀ ਜ਼ਮੀਨ ਆ, ਮੈਨੂੰ ਦਵਾਈ ਜਾਵੇ ਹੈ ਨਾ। ਮੈਂ ਹੀ ਉਹ ਵਾਹੁੰਦਾ ਬੀਜਦਾ ਸੀਗਾ। ਹੁਣ ਤਾਂ ਮੇਰੀ ਫੈਮਿਲੀ ਵੱਲੋਂ ਫੁੱਲ ਸਪੋਰਟ ਰਹੀ ਹੈ ਜੀ। ਹੁਣ ਵੀ ਆ, ਪਹਿਲਾਂ ਵੀ ਯਾਰ ਦੋਸਤ ਮੇਰੇ ਨਾਲ ਬੜੇ ਖੜ੍ਹੇ ਆ, ਰਿਸ਼ਤੇਦਾਰ ਵੀ ਖੜ੍ਹੇ ਆ। ਕਹਿੰਦੇ ਨਾ ਵੀ ਵਕਤ ਪਏ ਤੋਂ ਲੋਕ ਪਾਸਾ ਵੱਟ ਜਾਂਦੇ ਆ, ਪਰ ਨਹੀਂ, ਮੇਰੇ ਨਾਲ ਤਾਂ ਲੋਕ ਬਹੁਤ ਜੁੜੇ ਨੇ। ਜੇਕਰ ਮੈਂ ਜੇਲ੍ਹ ਨਾ ਜਾਂਦਾ, ਹੋ ਸਕਦਾ ਮੂਵੀ ਹੁਣ ਉਹ ਚੱਲਦੀ ਹੁੰਦੀ, ਰੀ ਡਰੀਮ ਲਾਈਟ ਵਾਲੇ ਬਣਾ ਦਿੰਦੇ। ਮੇਰਾ ਕਰਕੇ ਲੇਟ ਹੋਣ ਕਾਰਨ ਉਹਨਾਂ ਨੂੰ ਮੌਕਾ ਮਿਲ ਗਿਆ। ਕਿਤਾਬ ਲਿਖੀ ਹੈ ਜਪਿੰਦਰ ਜੀ, ਹਿੰਦੁਸਤਾਨ ਦੇ ਪੱਤਰਕਾਰ ਨੇ, ਬੜੇ ਵਧੀਆ ਇਨਸਾਨ ਨੇ, ਮੇਰੀ ਬੜੀ ਹੈਲਪ ਕੀਤੀ ਉਹਨਾਂ ਨੇ। ਅਤੇ ਉਹਨਾਂ ਨੂੰ ਸਿਰਫ ਰਾਈਟ ਦਿੱਤੀ ਮੈਂ ਕਿਤਾਬ ਦੇ ਬੁੱਕ ਦੀ, ਉਹਨਾਂ ਨੇ ਬੁੱਕ ਲਿਖੀ ਆ। ਚਲੋ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ ਕੇ ਪੁੱਛਿਆ, ਮੈਂ ਕਿਹਾ ਜਪਿੰਦਰ ਜੀ ਤੁਸੀਂ ਕੋਈ ਉਹਨਾਂ ਨਾਲ ਮੂਵੀ ਵਾਲਿਆਂ ਨਾਲ ਗੱਲ ਕੀਤੀ? ਉਹ ਕਹਿੰਦੇ ਨਹੀਂ ਮਿੱਠੂ, ਮੈਂ ਨਹੀਂ ਕੀਤੀ ਗੀ। ਕੋਈ ਵੀ ਕਿਸੇ ਦਾ ਬੱਚਾ ਕਿੰਨਾ ਬੁਰਾ ਹੋਵੇ ਨਾ, ਮਾਂ ਪਿਓ ਉਹਨੂੰ ਬੁਰਾ ਨਹੀਂ ਕਹਿਣਗੇ ਕਦੇ ਵੀ। ਇਹ ਮਾਂ ਥੋੜ੍ਹਾ ਤਾਂ ਇਹ ਡੈਣ ਆ, ਇਹਨੇ ਇੰਨੇ ਟਾਈਮ ਬੱਚੀ ਨੂੰ ਪੇਟ 'ਚ ਰੱਖ ਕੇ ਬਾਅਦ 'ਚੋਂ ਪਾਲੀ ਪੋਸੀ ਐਡੀ ਕੀਤੀ, ਬਾਅਦ 'ਚ ਉਹਦਾ ਹੀ ਗਲ ਵਢਾ ਤਾ। ਮਾਂ ਨਹੀਂ ਡੈਣ ਹੈ ਤਾਂ ਬਹੁਤ ਗੰਦੀ ਆ ਹੈ ਨਾ। ਅਤੇ ਮਾਮਾ ਤਾਂ ਆਪਾਂ ਪਹਿਲਾਂ ਤੋਂ ਸੁਣਦੇ ਆਏ ਹਾਂ, ਮਾਮਾ ਤਾਂ ਮਾਮੇ ਤਾਂ ਹੁੰਦੇ ਸਭ 'ਤੇ ਨਹੀਂ, ਮਾਮੇ ਮਾੜੇ ਬੜੇ ਹੈਲਪ ਕਰਨ ਵਾਲੇ ਵੀ ਆ, ਪਰ ਕੁਛ ਮਾਮੇ ਹੈ ਹੀ ਇੱਦਾਂ ਦੇ ਆ। ਅਤੇ ਦੇਖੋ ਜੀ, ਪਿਆਰ ਜਾਣ ਬੁੱਝ ਕੇ ਨਹੀਂ ਹੁੰਦਾ ਨਾ, ਇਹ ਤਾਂ ਅਚਾਨਕ ਰੂਹਾਂ ਦਾ ਮਿਲਾਪ ਹੈ। ਜਦੋਂ ਮੈਂ ਫਸਟ ਟਾਈਮ ਜੱਸੀ ਨੂੰ ਮਿਲਿਆ ਜੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਰ੍ਹਵੇਂ ਮਹੀਨੇ, ਗੱਡੀ ਸੀ ਘਰ ਖੜ੍ਹੀ, ਉਦੋਂ ਗੱਡੀਆਂ ਮਰੂਤੀ ਕਾਰਾਂ ਹੀ ਸੀਗੀਆਂ ਹੈ ਨਾ, ਛੋਟੀਆਂ ਗੱਡੀਆਂ ਸੀਗੀਆਂ। ਇਹ ਕਹਿੰਦੇ ਨਹੀਂ ਬਾਈਕ 'ਤੇ ਘੁੰਮਣ ਜਾਣਾ, ਲੈ ਕੇ ਚਲੋ ਦੋ ਮਿੰਟ। ਘਰਦਿਆਂ ਨੇ ਬੜਾ ਰੋਕਿਆ ਮੇਰੇ ਮਾਮਾ ਜੀ ਉਹਨਾਂ ਨੇ, ਚੱਲ ਮੈਂ ਕਿਹਾ ਦੋ ਮਿੰਟ ਗੇੜਾ ਕਢਾ ਲਾ, ਉਹਨਾਂ ਨੇ ਕਹਿਣਾ ਮੈਨੂੰ ਇੱਥੇ ਤੱਕ ਨਹੀਂ ਲੈ ਕੇ ਜਾਂਦਾ। ਗਲਤੀ ਕਰ ਗਿਆ ਮੈਂ ਜਾ ਬੈਠੇ, ਬੰਦੇ ਤਾਂ ਪਹਿਲਾਂ ਹੀ ਲੱਗੇ ਹੋਏ ਸੀ। ਬਸ ਉਹਨਾਂ ਨੇ ਬਾਈਕ 'ਤੇ ਆਉਂਦਿਆਂ ਨੇ ਸਾਡੇ ਵਾਰ ਕਰਤਾ, ਤੁਰੇ ਆਉਂਦਿਆਂ ਅਤੇ ਹਾਕੀ ਦੇ ਕਿਰਪਾਨ।
ਤੁਹਾਡੇ ਤੇ ਵੀ ਹੋਇਆ ਸੀ?
ਹਾਂਜੀ, ਮੇਰੇ 'ਤੇ ਹੋਣਾ ਤੁਰੇ ਆਉਂਦੇ ਸਕੂਟਰ 'ਤੇ। ਉਹ ਜੱਸੀ ਦੇ ਹਾਕੀ ਲੱਗੀ ਜਾਂ ਕਿਰਪਾਨ ਲੱਗੀ ਉਸ ਟਾਈਮ ਨਹੀਂ ਮੈਨੂੰ ਪਤਾ। ਉਹ ਬਹੁਤ ਚੀਕ ਮਾਰ ਕੇ ਨੀਚੇ ਡਿੱਗ ਪਈ। ਮੈਂ ਸਕੂਟਰ 'ਤੇ ਸੀ, ਉਹ ਉਹ ਸਕੂਟਰ ਤੋਂ ਮੈਂ ਉੱਦਾਂ ਹੀ ਉਤਰ ਗਿਆ, ਚੱਲਦੇ ਛੱਡਤਾ। ਮੈਂ ਇਹਦੇ ਹੱਥ 'ਚ ਹੱਥ ਪਾਇਆ, ਜੱਸੀ ਠੀਕ ਆ? ਉਦੋਂ ਨੂੰ ਮੇਰੇ 'ਤੇ ਕਿਰਪਾਨਾਂ ਹਾਕੀਆਂ ਮੇਰੇ ਮਾਰਨ ਲੱਗ ਗਏ। ਬਸ ਜੱਸੀ ਰੌਲਾ ਪਾਉਂਦੀ, ਇਹਨੂੰ ਮੈਨੂੰ ਇੱਦਾਂ ਦਿਖਦੀ ਆ ਦੋ ਤਿੰਨ ਬੰਦਿਆਂ ਨੇ ਫੜੀ ਹੋਈ ਆ, ਬਾਕੀ ਮੇਰੇ ਮਾਰ ਰਹੇ ਆ।
ਉਦੋਂ ਮੈਂ ਡਿੱਗ ਪਿਆ, ਬੇਸੁਰਤ ਹੋ ਗਿਆ। ਜੱਸੀ ਨੂੰ ਉਹ ਚੱਕ ਕੇ ਲੈ ਗਏ ਕਾਰ 'ਚ, ਮੈਨੂੰ ਛੱਡ ਗਏ ਉੱਥੇ ਨਾ। ਇਹ ਥੋੜ੍ਹੇ ਟਾਈਮ ਬਾਅਦ, ਪਤਾ ਨਹੀਂ ਕਿੰਨੇ ਮਿੰਟ ਬਾਅਦ ਮੈਨੂੰ ਥੋੜ੍ਹਾ ਜਿਹਾ ਫਿਰ ਉੱਦਾਂ ਹੀ ਆਵਾਜ਼ਾਂ ਸੁਣੀ ਲੱਗੀਆਂ। ਫਿਰ ਮੇਰੇ ਪਿੰਡੋਂ ਕਿਸੇ ਕੁੜੀ ਨੂੰ ਢਾਈ ਤਿੰਨ ਲੱਖ ਰੁਪਈਆ ਦੇ ਕੇ ਮੇਰੇ 'ਤੇ ਰੇਪ ਦਾ ਪਰਚਾ ਦਰਜ ਕੀਤਾ। ਫਿਰ ਤਾਂ ਮੈਡਮ ਪਰਚੇ 'ਤੇ ਪਰਚੇ, ਪਰਚੇ 'ਤੇ ਪਰਚੇ, ਠੀਕ ਆ। ਹੁਣ ਤੀਕਰ ਮੈਂ ਜੇਲ੍ਹਾਂ ਜਾਂਦਾ ਆਉਣਾ, ਜੇਲ੍ਹਾਂ ਜਾਂਦਾ ਆਉਣਾ। ਹੁਣ ਵੀ ਆ ਭਗਤ ਸਿੰਘ ਵਿਦੇਸੇ ਨੇ, ਇਹਨਾਂ ਦਾ ਸਰਜੀਤ ਵਿਦੇਸੇ ਨੇ ਮੂਹਰੇ ਕੀਤਾ, ਜਗਸੀਰ ਵਿਦੇਸਾ ਅਤੇ ਭਗਤ ਸਿੰਘ ਵਿਦੇਸਾ। ਉਹਨਾਂ ਦੀ ਇੱਕ ਭਗਤ ਸਿੰਘ ਦੇ ਵਿਦੇਸੇ ਦੀ ਹੈਗੀ ਆ ਜਸਵੰਤ ਕੌਰ ਵਿਦੇਸਾ ਭਤੀਜ ਨੂੰ ਆ, ਉਹਨੇ ਕੈਮਰੇ ਲਵਾਏ ਹੋਏ ਆ। ਉਹ ਸਰਜੀਤ ਵਿਦੇਸੇ ਦੇ ਫੋਨ 'ਤੇ ਟੱਚ ਆ ਜਾਂ ਜਗਸੀਰ ਵਿਦੇਸੇ ਦੇ ਟੱਚ ਆ, ਵੀ ਮਿੱਠੂ ਕਦੋਂ ਜਾਂਦਾ ਆਉਂਦਾ, ਕੀ ਕਰਦਾ, ਕੌਣ ਇਹਦੇ ਕੋਲ ਆਉਂਦਾ, ਸਾਰੀ ਇਨਫੋਰਮੇਸ਼ਨ ਇਹ ਦਿੰਦੀ ਆ। ਹੁਣ ਮੈਨੂੰ ਮਰਾਉਣਗੇ, ਇਹ ਮਰਾਉਣਗੇ, ਮੂਹਰੇ ਲੱਗੇ ਆ ਭਗਤ ਸਿੰਘ ਵਿਦੇਸਾ ਅਤੇ ਜਗਸੀਰ ਸਿੰਘ ਵਿਦੇਸਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਕਸਰ ਹੀ ਤੁਹਾਨੂੰ ਨਵੇਂ ਨਵੇਂ ਅਪਕਮਿੰਗ ਪ੍ਰੋਜੈਕਟਸ ਫਿਲਮੀ ਇੰਡਸਟਰੀ ਨਾਲ ਜੁੜੇ ਉਹਦੇ ਬਾਰੇ ਜਾਣਕਾਰੀ ਦਿੰਦੇ ਆ, ਲੇਕਿਨ ਅੱਜ ਅਸੀਂ ਇੱਕ ਐਸੇ ਸੈਂਸਿਟਿਵ ਮੁੱਦੇ ਬਾਰੇ ਗੱਲ ਕਰਨ ਜਾ ਰਹੇ ਜੋ ਇੱਕ ਰੀਅਲ ਬੇਸਡ ਸਟੋਰੀ ਹੈ। ਸਾਡੇ ਨਾਲ ਸੁਖਵਿੰਦਰ ਅ, ਸਿੰਘ ਅ, ਸਰ ਮੌਜੂਦ ਹੈ ਅ, ਤੇ ਇਹਨਾਂ ਦੀ ਜਿਹੜੀ ਲਵ ਸਟੋਰੀ ਹੈ ਮਿੱਠੂ ਤੇ ਜਸ ਜੱਸੀ ਦੀ, ਉਹ ਬਹੁਤ ਜ਼ਿਆਦਾ ਪਪੂਲਰ ਵੀ ਹੋਈ ਸੀ ਤੇ ਬਹੁਤ ਜ਼ਿਆਦਾ ਅ, ਦੁੱਖ ਭਰੀ ਕਹਾਣੀ ਵੀ ਹੈ। ਉਹਦੇ ਬਾਰੇ ਅੱਜ ਗੱਲਬਾਤ ਕਰਦੇ ਹਾਂ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮੈਮ। ਠੀਕ ਆ ਮੈਮ, ਵਧੀਆ
ਸਰ? ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਤੁਹਾਡੀ ਸਟੋਰੀ 'ਤੇ ਫਿਲਮ ਬਣੀ ਹੈ ਅਤੇ ਉਹ ਤੁਸੀਂ ਉਹਨਾਂ ਨੂੰ ਰਾਈਟਸ ਨਹੀਂ ਦਿੱਤੇ, ਉਹਨਾਂ ਨੇ ਫਿਰ ਵੀ ਉਹ ਸਟੋਰੀ ਬਣਾਈ। ਤੁਸੀਂ ਇੱਕ ਕਿਤਾਬ ਲਿਖੀ ਸੀ ਅਤੇ ਉਹ ਹੁਣ ਸਟੋਰੀ ਤੁਸੀਂ ਖੁਦ ਬਣਾ ਰਹੇ ਹੋ, ਤੁਸੀਂ ਚਾਹੁੰਦੇ ਹੋ ਤੁਹਾਡੇ ਥਰੂ ਹੀ ਲਾਂਚ ਹੋਏ, ਤੁਹਾਡੇ ਤੁਹਾਡੇ ਵੱਲੋਂ ਕੋਈ ਅਥਾਰਟੀ ਉਹਨਾਂ ਨੂੰ ਨਹੀਂ ਦਿੱਤੀ ਗਈ।
ਜੀ।
ਜਦੋਂ ਇਹ ਖਬਰ ਤੁਹਾਨੂੰ ਪਹੁੰਚੀ, ਸਭ ਤੋਂ ਪਹਿਲਾਂ ਕੀ ਐਕਸ਼ਨ ਤੁਹਾਡੇ ਵੱਲੋਂ ਲਿਆ ਗਿਆ ਸੀ?
ਦੇਖੋ ਮੈਮ, ਮੈਂ ਨਾ ਜੇਲ੍ਹ ਦੇ ਵਿੱਚ ਸੀ, ਇਹਨਾਂ ਨੇ ਮੇਰੇ 'ਤੇ ਬੜੇ ਝੂਠੇ ਪਰਚੇ ਕਰਾਏ ਆ। ਕਿਸੇ ਪਰਚੇ ਦੇ ਵਿੱਚ ਐਨ ਡੀ ਪੀ ਐਸ ਦਾ ਪਰਚਾ ਪਵਾਇਆ ਇਹਨਾਂ ਨੇ, ਉਹ ਮੈਂ ਤਿੰਨ ਸਾਲ ਅੰਦਰ ਰਹਿ ਕੇ ਆਇਆ ਜੇਲ੍ਹ 'ਚ। ਦੁਬਾਰੇ ਫਿਰ ਕਾਫੀ ਪਰਚੇ ਕਰਾਏ ਆ, ਚਲੋ ਮੈਂ ਬਰੀ ਵੀ ਹੋ ਚੁੱਕਿਆ, ਇੱਕ ਦੋ ਕੇਸ ਚੱਲਦੇ ਆ ਮੇਰੇ 'ਤੇ ਹੁਣ। ਜਦੋਂ ਮੈਂ ਬਾਹਰ ਆਇਆ, ਸੋਸ਼ਲ ਮੀਡੀਆ ਤੋਂ ਮੈਨੂੰ ਪਤਾ ਚੱਲਿਆ ਵੀ ਕੋਈ ਮੂਵੀ ਮੇਰੇ 'ਤੇ ਹੋਰ ਕੋਈ ਬਣਾ ਗਿਆ ਹੈ ਨਾ। ਮੈਨੂੰ ਸੀ ਡ੍ਰੀਮ ਰਿਐਲਿਟੀ ਵਾਲਿਆਂ ਨੇ ਇਹਨਾਂ ਨੇ ਕੀਤੀ ਹੋਊਗੀ, ਪਰ ਇਹ ਮੇਰੀ ਜੇਲ੍ਹ ਕਾਰਨ ਜਾਣ ਕਾਰਨ ਇਹ ਲੇਟ ਹੋ ਗਏ ਨਾ। ਜੇਕਰ ਮੈਂ ਜੇਲ੍ਹ ਨਾ ਜਾਂਦਾ, ਹੋ ਸਕਦਾ ਮੂਵੀ ਹੁਣ ਉਹ ਚੱਲਦੀ ਹੁੰਦੀ, ਰੀ ਡ੍ਰੀਮ ਰਿਐਲਿਟੀ ਵਾਲੇ ਬਣਾ ਦਿੰਦੇ। ਮੇਰਾ ਕਰਕੇ ਲੇਟ ਹੋਣ ਕਾਰਨ ਉਹਨਾਂ ਨੂੰ ਮੌਕਾ ਮਿਲ ਗਿਆ। ਉਹ ਜੋ ਇੱਕ ਕਿਤਾਬ ਲਿਖੀ ਹੈ ਜਪਿੰਦਰ ਜੀ, ਹਿੰਦੁਸਤਾਨ ਦੇ ਪੱਤਰਕਾਰ ਨੇ, ਬੜੇ ਵਧੀਆ ਇਨਸਾਨ ਨੇ, ਮੇਰੀ ਬੜੀ ਹੈਲਪ ਕੀਤੀ ਉਹਨਾਂ ਨੇ। ਅਤੇ ਉਹਨਾਂ ਨੂੰ ਸਿਰਫ ਰਾਈਟ ਦਿੱਤੀ ਮੈਂ ਕਿਤਾਬ ਦੇ, ਬੁੱਕ ਦੇ, ਉਹਨਾਂ ਨੇ ਬੁੱਕ ਲਿਖੀ ਆ। ਚਲੋ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ ਕੇ ਪੁੱਛਿਆ, ਮੈਂ ਕਿਹਾ ਜਪਿੰਦਰ ਜੀ ਤੁਸੀਂ ਕੋਈ ਉਹਨਾਂ ਨਾਲ ਮੂਵੀ ਵਾਲਿਆਂ ਨਾਲ ਗੱਲ ਕੀਤੀ? ਉਹ ਕਹਿੰਦੇ ਨਹੀਂ ਮਿੱਠੂ, ਮੈਂ ਨਹੀਂ ਕੀਤੀ ਗੀ। ਅਤੇ ਇਹਨਾਂ ਨਾਲ ਗੱਲ ਕੀਤੀ ਡ੍ਰੀਮ ਲਾਈਟ ਵਾਲਿਆਂ ਨਾਲ, ਇਹ ਕਹਿੰਦੇ ਨਹੀਂ ਮਿੱਠੂ, ਅਸੀਂ ਵੀ ਨਹੀਂ ਕੀਤੀ, ਵੀ ਤੂੰ ਤਾਂ ਨਹੀਂ? ਮੈਂ ਕਿਹਾ ਨੋ, ਮੈਂ ਨਹੀਂ ਕੀਤੀ ਗੀ। ਅਤੇ ਉਹਨਾਂ ਨਾਲ ਪਤਾ ਨਹੀਂ ਉਹਨਾਂ ਨੇ ਕਿੱਥੋਂ ਚੱਕ ਕੇ ਬਣਾ ਤੀ, ਕਿੱਦਾਂ ਬਣਾ ਤੀ, ਉਹਨਾਂ ਨੂੰ ਪਤਾ ਨਾ। ਪਰ ਆਪਾਂ ਕਿਸੇ ਦੀ ਲਾਈਫ 'ਤੇ ਸਟੋਰੀ ਨਹੀਂ ਕਰ ਸਕਦੇ ਨਾ।
ਮੈਂ ਚਾਹੁੰਦਾ ਉਹ ਮੂਵੀ ਬੈਨ ਹੋਵੇ ਔਰ ਉਹਨਾਂ ਦੇ ਕੇਸ ਬਣੇ, ਹੈ ਨਾ, ਕੇਸ ਕੀ ਮੈਂ ਚਾਹੁੰਦਾ ਵੀ ਵੀ ਸਾਰੇ ਲੋਕ, ਅਫਸਰ, ਅਦਾਲਤਾਂ ਮੇਰੀ ਹੈਲਪ ਕਰਨ। ਇਹਨਾਂ ਨੇ ਡ੍ਰੀਮ ਲਾਈਟ ਨੇ ਕੇਸ ਕੀਤਾ ਹੋਇਆ ਉਹਨਾਂ 'ਤੇ, ਪੰਦਰਾਂ ਤਰੀਕ ਆਹ ਵਾਲੀ ਪਈ ਹੋਈ ਆ। ਜੱਜ ਸਾਹਿਬਾਨਾਂ ਅਤੇ ਅਦਾਲਤ 'ਤੇ ਮੈਨੂੰ ਬਹੁਤ ਵੱਡਾ ਭਰੋਸਾ, ਯਕੀਨ ਆ ਵੀ ਮੇਰੇ ਹੱਕ 'ਚ ਫੈਸਲਾ ਕਰਨਗੇ ਵੀ ਉਹ ਮੂਵੀ ਬੰਦ ਕੀਤੀ ਜਾਵੇ। ਜੇ ਬਣਾਉਣ ਤਾਂ ਡ੍ਰੀਮ ਲਾਈਟ ਵਾਲੇ ਇਹੀ ਮੂਵੀ ਬਣਾਉਣ।
ਜੀ, ਬਹੁਤ ਟ੍ਰੈਜਡੀ ਰਹੀ ਹੈ ਤੁਹਾਡੀ ਲਾਈਫ 'ਚ, ਹੈ ਨਾ, ਸ਼ੁਰੂ ਤੋਂ ਹੀ। ਜਦੋਂ ਤੁਸੀਂ ਦੱਸਿਆ ਤੁਹਾਡੀ ਲਵ ਸਟੋਰੀ ਬਾਰੇ, ਜਦ ਸਾਰਿਆਂ ਨੂੰ ਪਤਾ ਚੱਲਿਆ, ਉਸ ਤੋਂ ਬਾਅਦ ਜੋ ਉਹਨਾਂ ਦੇ ਨਾਲ ਹੋਇਆ, ਤੁਹਾਡੇ ਨਾਲ ਹੋਇਆ, ਇਹ ਸਭ ਕੁਝ ਤੁਸੀਂ ਬੀਤਿਆ, ਫੈਮਿਲੀ ਵੱਲੋਂ ਤੁਹਾਨੂੰ ਕਿੰਨਾ ਕੁ ਸਪੋਰਟ ਰਿਹਾ ਇਹ ਸਾਰੇ ਟਾਈਮ ਦੇ ਦੌਰਾਨ?
ਮੇਰੀ ਫੈਮਿਲੀ ਵੱਲੋਂ ਮੈਮ, ਮੇਰੀ ਫੈਮਿਲੀ ਵੱਲੋਂ ਫੁੱਲ ਸਪੋਰਟ ਰਹੀ ਹੈ ਜੀ।
ਹਾਂਜੀ।
ਹੁਣ ਵੀ ਆ, ਪਹਿਲਾਂ ਵੀ ਯਾਰ ਦੋਸਤ ਮੇਰੇ ਨਾਲ ਬੜੇ ਖੜ੍ਹੇ ਆ, ਰਿਸ਼ਤੇਦਾਰ ਵੀ ਖੜ੍ਹੇ ਆ। ਕਹਿੰਦੇ ਨਾ ਵੀ ਵਕਤ ਪਏ ਤੋਂ ਲੋਕ ਪਾਸਾ ਵੱਟ ਜਾਂਦੇ ਆ, ਪਰ ਨਹੀਂ, ਮੇਰੇ ਨਾਲ ਤਾਂ ਲੋਕ ਬਹੁਤ ਜੁੜੇ ਨੇ। ਜਿਵੇਂ ਕਿ ਲਾ ਲਓ, ਮੈਂ ਦੱਸਦਾ ਪਿਆ, ਸ਼ੁਰੂਆਤ ਦੇ ਵਿੱਚ Jatinder Singh Aulakh S S P C ਜੀ ਸੰਗਰੂਰ, ਅਤੇ ਉੱਥੇ ਸੀ ਇੰਸਪੈਕਟਰ ਉਸ ਟਾਈਮ ਦੇ ਸਵਰਨ ਸਿੰਘ ਜੀ ਖੰਨਾ। ਫਿਰ ਉੱਥੇ ਵਕੀਲ ਸੀ ਅਸਮਨੀ ਕੁਮਾਰ ਜੀ, ਜਿਹਨੇ ਜਿਹੜੇ ਹੁਣ ਵੀ ਮੇਰਾ ਕੇਸ ਜੱਸੀ ਵਾਲਾ ਲੜ ਰਿਹਾ, ਉਹਨਾਂ ਨੇ ਕੋਈ ਮੇਰੇ ਤੋਂ ਫੀਸ ਨਹੀਂ ਲਈ ਗੀ। ਅਤੇ ਜਗਰਾਉਂ ਤੋਂ ਵਕੀਲ ਨੇ ਸਰੀਤਾ ਰਾਣੀ ਜੀ, ਮੇਰੇ 'ਤੇ ਜਿਹੜੇ ਇਹਨਾਂ ਨੇ ਝੂਠੇ ਪਰਚੇ ਕਰਾਏ, ਕੁਛ ਜਗਰਾਉਂ ਚਲੇ, ਕੁਛ ਲੁਧਿਆਣੇ ਚਲੇ। ਸਰੀਤਾ ਰਾਣੀ ਮੈਮ ਨੇ ਵੀ ਕੋਈ ਪੈਸਾ ਨਹੀਂ ਲਿਆ। ਲੁਧਿਆਣੇ ਤੋਂ ਵਕੀਲ ਬਹੁਤ ਹੋਣਹਾਰ ਵਕੀਲ ਨੇ ਆਪਣੇ ਬਿਕਰਮਜੀਤ ਸਿੱਧੂ ਜੀ, ਉਹਨਾਂ ਨੇ ਵੀ ਕੋਈ ਪੈਸਾ ਨਹੀਂ ਲਿਆ ਮੇਰੇ ਤੋਂ, ਹੈ ਨਾ। ਅਤੇ ਉਹ ਡ੍ਰੀਮ ਲਾਈਟ ਵਾਲਿਆਂ ਦੇ ਡਾਇਰੈਕਟਰ ਨੇ ਜੇ ਐਸ ਮੋਗਾ ਜੀ, ਇਹ ਪਰਸਨਲ ਤੌਰ 'ਤੇ ਮੇਰੀ ਹੈਲਪ ਕਰਦੇ ਆ, ਹੈ ਨਾ। ਬਹੁਤ ਵਧੀਆ ਟੀਮ ਆ। ਮੈਂ ਚਾਹੁੰਦਾ ਬਸ ਜੋ ਮੂਵੀ ਇਹ ਬਣਾਉਣਗੇ, ਲੋਕਾਂ ਨੂੰ ਅਪੀਲ ਕਰਦਾ ਇਹਨਾਂ ਵਾਲੀ ਉਹ ਮੂਵੀ ਦੇਖਣ ਵੀ ਜੱਜ ਸਾਹਿਬਾਂ 'ਤੇ ਮੈਂ ਉਮੀਦ ਕਰਦਾ ਮੇਰੇ ਹੱਕ 'ਚ ਫੈਸਲਾ ਕਰਨਗੀਆਂ ਕੋਰਟਾਂ ਵੀ ਮੂਵੀ ਬੈਨ ਕੀਤੀ ਜਾਵੇ ਜੀ ਉਹ।
ਜੀ ਜੀ ਬਿਲਕੁਲ, ਜੋ ਸੱਚ ਹੋਏਗਾ ਸਰਕਾਰਾਂ ਉਹਨਾਂ ਦੇ ਹੈ ਨਾ, ਕੋਰਟ ਉਹਨਾਂ ਨੂੰ ਹੀ ਸਪੋਰਟ ਕਰਦੀ ਹੈ। ਲੇਕਿਨ ਤੁਹਾਡੀ ਲਾਈਫ ਇੰਨੀ ਜ਼ਿਆਦਾ ਲਾਈਫ ਦੇ ਵਿੱਚ ਅਪਸ ਐਂਡ ਡਾਊਨਸ ਆਇਆ, ਬਹੁਤ ਕੁਛ ਤੁਸੀਂ ਫੇਸ ਕੀਤਾ, ਹੈ ਨਾ। ਮੈਂ ਥੋੜ੍ਹਾ ਜਿਹਾ ਹੋਰ ਡੀਪ ਦੇ ਵਿੱਚ ਜਾਣਾ ਚਾਹੁੰਦੀ, ਕਿੱਦਾਂ ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ ਅਤੇ ਕੀ ਕੁਛ ਹੋਇਆ ਉਸ ਦਰਮਿਆਨ ਕਿ ਉਹਨਾਂ ਨੇ ਆਪਣੀ ਹੀ ਧੀ ਨੂੰ ਮਾਰ ਦਿੱਤਾ। ਫਿਰ ਉਸ ਤੋਂ ਬਾਅਦ ਜੋ ਕੇਸ ਚੱਲੇ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਗਿਆ ਪਹਿਲਾਂ, ਉਹਨਾਂ ਵੱਲੋਂ ਕੀ ਪਹਿਲੇ ਐਕਸ਼ਨਸ ਲਏ ਗਏ?
ਦੇਖੋ ਮੈਡਮ, ਪਹਿਲਾਂ ਤਾਂ ਸੁਬਾਹ ਤੋਂ ਹੀ ਕਰਦੇ ਹਾਂ। ਦੇਖੋ, ਆਪਾਂ ਨਾ ਕੋਈ ਵੀ ਕਿਸੇ ਦਾ ਬੱਚਾ ਕਿੰਨਾ ਬੁਰਾ ਹੋਵੇ ਨਾ, ਮਾਂ ਪਿਓ ਉਹਨੂੰ ਬੁਰਾ ਨਹੀਂ ਕਹਿਣਗੇ ਕਦੇ ਵੀ।
ਹੂੰ।
ਇਹ ਮਾਂ ਥੋੜ੍ਹਾ ਤਾਂ ਇਹ ਡੈਣ ਆ, ਇਹਨੇ ਇੰਨੇ ਟਾਈਮ ਬੱਚੀ ਨੂੰ ਪੇਟ 'ਚ ਰੱਖ ਕੇ ਬਾਅਦ 'ਚੋਂ ਪਾਲੀ ਪੋਸੀ, ਐਡੀ ਕੀਤੀ, ਬਾਅਦ 'ਚ ਉਹਦਾ ਹੀ ਗਲ ਵਢਾ ਤਾ। ਮਾਂ ਨਹੀਂ ਡੈਣ ਹੈ ਤਾਂ ਬਹੁਤ ਗੰਦੀ ਆ, ਹੈ ਨਾ। ਅਤੇ ਮਾਮਾ ਤਾਂ ਆਪਾਂ ਪਹਿਲਾਂ ਤੋਂ ਸੁਣਦੇ ਆਏ, ਮਾਮਾ ਤਾਂ ਮਾਮੇ ਤਾਂ ਹੁੰਦੇ ਸਭ 'ਤੇ ਨਹੀਂ, ਮਾਮੇ ਮਾੜੇ ਬੜੇ ਹੈਲਪ ਕਰਨ ਵਾਲੇ ਵੀ ਆ, ਪਰ ਕੁਛ ਮਾਮੇ ਹੈ ਹੀ ਇੱਦਾਂ ਦੇ ਆ। ਅਤੇ ਦੇਖੋ, ਇਹ ਪਿਆਰ ਜਾਣ ਬੁੱਝ ਕੇ ਨਹੀਂ ਹੁੰਦਾ ਨਾ, ਇਹ ਤਾਂ ਅਚਾਨਕ ਰੂਹਾਂ ਦਾ ਮਿਲਾਪ ਹੈ।
ਬਿਲਕੁਲ।
ਜਦੋਂ ਮੈਂ ਫਸਟ ਟਾਈਮ ਜੱਸੇ ਨੂੰ ਮਿਲਿਆ ਜੀ, ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਰ੍ਹਵੇਂ ਮਹੀਨੇ ਕਬੱਡੀ ਖੇਡ ਕੇ ਆਇਆ ਸੀ ਮੈਂ, ਹੈ ਨਾ। ਅਤੇ ਅਚਾਨਕ ਜਗਰਾਉਂ ਮੁਲਾਕਾਤ ਹੋ ਗਈ, ਦੇਖਿਆ ਇੱਕ ਦੂਜੇ ਨੂੰ, ਅੱਖਾਂ 'ਚ ਅੱਖਾਂ ਪਈਆਂ ਨਾ, ਬਸ ਸਾਰਾ ਕੁਛ ਉੱਥੇ ਇੱਕ ਦੂਜੇ ਨੂੰ ਹਾਰ ਬੈਠੇ। ਉਦੋਂ ਬਾਅਦ 'ਚ ਕਿਸੇ ਦੇ ਘਰ ਅਸੀਂ ਮਿਲਣ ਮਿਲਾਉਂਦੇ ਰਹੇ ਹਾਂ। ਫਿਰ ਜਦ ਅਸੀਂ ਕੈਨੇਡਾ ਚਲੀ ਗਈ, ਫਿਰ ਇਹਦੀ ਮੈਰਿਜ ਨੂੰ ਕਹਿਣ ਲੱਗ ਗਏ ਜੱਸੀ ਨੂੰ ਕੈਨੇਡਾ 'ਚ ਇਹਦੇ ਮਾਂ ਫੈਮਿਲੀ ਵਾਲੇ। ਫਿਰ ਇਹ ਕਿਸੇ ਬਹਾਨੇ ਨਾਲ ਇੰਡੀਆ ਆ ਗਈ, ਮੈਂ ਇੰਡੀਆ ਜਾ ਕੇ ਮੈਰਿਜ ਕਰਾਉਂਗੀ। ਇਹਨੇ ਮੇਰੇ ਨਾਲ ਗੱਲ ਮੇਰੇ ਨਾਲ ਸ਼ੇਅਰ ਕਰਦੀ ਹੋਈ ਸੀ ਇਹ।
ਅਸੀਂ ਨ ਉੱਨੀ ਸੌ ਨੜਿਨਵੇਂ ਨੂੰ ਬਾਬੇ ਬਕਾਲੇ ਜਾ ਕੇ ਕੋਰਟ ਮੈਰਿਜ ਕਰਵਾ ਲਈ। ਕੋਰਟ ਮੈਰਿਜ ਕਰਵਾ ਕੇ ਜੱਸੀ ਕੈਨੇਡਾ ਚਲੀ ਗਈ। ਮੇਰੇ ਘਰ ਵੀ ਨਹੀਂ ਪਤਾ ਸੀ, ਇਹਨਾਂ ਦੇ ਵੀ ਨਹੀਂ, ਕਿਸੇ ਨੂੰ ਨਹੀਂ ਪਤਾ ਸੀ। ਮੇਰੇ ਫਰੈਂਡਾਂ ਤੋਂ ਕਾਫੀ ਟਾਈਮ ਬਾਅਦ 'ਚ ਗੱਲ ਉਹ ਲੀਕ ਹੋ ਗਈ ਮੇਰੇ ਪਿੰਡ 'ਚ ਔਰ ਜੱਸੀ ਦੀ ਫੈਮਿਲੀ ਨੂੰ ਪਤਾ ਲੱਗ ਗਿਆ। ਜੱਸੀ ਨੂੰ ਉੱਧਰ ਕਹਿਣ ਲੱਗ ਗਏ ਵੀ ਤੂੰ ਨਾ ਮੈਰਿਜ ਕਰਾਈ ਆ। ਪਹਿਲਾਂ ਉਹ ਨਹੀਂ ਮੰਨੀ, ਬਾਅਦ 'ਚ ਉਹਨਾਂ ਨੂੰ ਕੁਛ ਪ੍ਰੂਫ ਮਿਲ ਗਏ। ਕੋਈ ਉੱਧਰ ਜੱਸੀ ਦੀ ਫਰੈਂਡ ਸੀ ਗੋਰੀ, ਇਹਦੇ ਡਾਕੂਮੈਂਟ ਉਹਦੇ ਕੋਲ ਪਿਆ ਸੀ। ਇਹਦਾ ਮਾਮਾ ਆਹ ਸਰਜੀਤ ਵਿਦੇਸਾ ਉਹ ਤੋਂ ਜਾ ਕੇ ਲੈ ਆਇਆ ਵੀ ਮਿੱਠੂ ਨੂੰ ਅਸੀਂ ਕੈਨੇਡਾ ਸੱਦਣਾ, ਵੀ ਪੇਪਰ ਦੇ ਦੇ। ਗੋਰੇ ਸੱਚੇ ਸੁੱਚੇ ਹੁੰਦੇ ਆ ਤਕਰੀਬਨ ਹੀ, ਹੈ ਨਾ, ਅਤੇ ਆਪਣੇ ਵੀ ਲੋਕ ਸੱਚੇ ਹੈਗੇ, ਬਸ ਕੁਛ ਜਦ ਲੋਕ ਇੱਦਾਂ ਦੇ ਵੀ ਸਾਰੇ ਹੀ ਹੈਗੇ ਹਨ। ਉਹਨੇ ਪੇਪਰ ਦੇ ਤੇ, ਉਹਨੇ ਜੱਸੀ ਦੀ ਮੂਹਰੇ ਲਿਆ ਕੇ ਰੱਖਤੇ, ਜਿਵੇਂ ਜੱਸੀ ਨੇ ਮੈਨੂੰ ਦੱਸਿਆ। ਉਹ ਕਹਿੰਦੀ ਹਾਂ ਮੈਂ ਕਰਵਾਇਆ ਮਾਮਾ ਜੀ ਵਿਆਹ, ਮੈਂ ਤਾਂ ਮੈਰਿਜ ਕਰਵਾਈ ਆ, ਮੈਂ ਕਿਹੜਾ ਵੀ ਇੱਦਾਂ ਤੁਰੀ ਫਿਰਦੀ ਹਾਂ, ਇੱਕ ਤਾਂ ਪਿਆਰ ਕੀਤਾ ਤਾਂ ਮੈਂ ਉਹਦੇ ਨਾਲ ਰਹਿਣਾ ਮੰਗਦੀ ਹਾਂ। ਚਲੋ ਜੱਸੀ ਨੂੰ ਕੁੱਟਮਾਰ ਕਰਨ ਲੱਗ ਗਏ। ਫਿਰ ਉਹ ਕਹਿੰਦੇ ਚਲੋ ਜੱਸੀ ਤੂੰ ਮਿੱਠੂ ਕੋਲੇ ਚਲੀ ਜਾ, ਸੱਦ ਲਾ ਉਹਨੂੰ, ਆਹ ਪੇਪਰ 'ਤੇ ਸਾਈਨ ਕਰ ਦੇ। ਇਹਨਾਂ ਨੇ ਇੱਕ ਪੰਜਾਬੀ 'ਚ ਲੈਟਰ ਲਿਖਿਆ ਵੀ ਮੈਂ ਇੰਡੀਆ ਗਈ ਸੀ ਘੁੰਮਣ ਲਈ, ਵੀ ਮੇਰੇ ਫਾਦਰ ਨਾਲ ਸੀਗੇ, ਜਗਰਾਉਂ ਸ਼ੋਪਿੰਗ ਕਰਨ ਲਈ ਗਈ ਸੀ, ਉੱਥੇ ਮਿੱਠੂ ਮਿਲਿਆ ਮੈਨੂੰ, ਇਹਨਾਂ ਨੇ ਮੈਨੂੰ ਕਿਡਨੈਪ ਕਰ ਲਿਆ, ਕੋਰੇ ਪੇਪਰਾਂ 'ਤੇ ਮੇਰੇ ਤੋਂ ਸਾਈਨ ਕਰ ਲਏ। ਉਹ ਇੱਦਾਂ ਦੀ ਇਹਨਾਂ ਨੇ ਲਿਖ ਕੇ ਐਸ ਐਸ ਪੀ ਨੂੰ ਦਰਖਾਸਤ ਕੈਨੇਡਾ 'ਚੋਂ ਪਾ ਤੀ। ਉਹ ਜੱਸੀ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਸੀ।
ਉਹਨਾਂ ਨੇ ਪੜ੍ਹਿਆ ਨਹੀਂ ਉਹ ਪੇਪਰ?
ਉਹ ਕਹਿੰਦੀ ਚਲੋ ਪ੍ਰੋਪਰਟੀ ਲੈ ਲਓ, ਮੈਂ ਕੀ ਲੈਣਾ ਪ੍ਰੋਪਰਟੀ ਤੋਂ ਨਾ, ਮੈਨੂੰ ਜਾਣ ਦਿਓ, ਖਹਿੜਾ ਛੱਡੋ ਮੇਰਾ। ਉਹਨੇ ਤਾਂ ਇਹ ਸੋਚ ਕੇ ਫਿਰ ਉਹਨੇ ਮੈਨੂੰ ਦੱਸ ਵੀ ਦਿੱਤਾ ਸੀ ਵੀ ਇੱਦਾਂ ਹੋਇਆ, ਅਤੇ ਉਹ ਮੇਰੇ 'ਤੇ ਪਰਚਾ ਦਰਜ ਹੋ ਗਿਆ ਜੀ। ਮੈਂ ਪਰ ਜਗਰਾਉਂ ਪੁਲਿਸ ਨੂੰ ਪੇਪਰ ਬੜੇ ਦਿਖਾਏ, ਫੋਟੋਆਂ ਦਿਖਾਈਆਂ, ਪਰ ਪੁਲਿਸ ਨੇ ਮੇਰੀ ਸੁਣੀ ਨਹੀਂ, ਕੋਰਟ 'ਚ ਕੇਸ ਭੇਜਤਾ। ਜੇ ਉਸ ਟਾਈਮ 'ਚ ਕੋਰਟ 'ਚ ਕੇਸ ਨਾ ਭੇਜਦੀ, ਹੋ ਸਕਦਾ ਜੱਸੀ ਇੰਡੀਆ ਨਾ ਆਉਂਦੀ, ਵੀ ਆਹ ਕਾਂਡ ਨਾ ਹੁੰਦਾ ਨਾ, ਜੇ ਮੇਰੀ ਪੁਲਿਸ ਸੁਣ ਲੈਂਦੀ, ਅਫਸਰ ਸੁਣ ਲੈਂਦੀ। ਅਤੇ ਫਿਰ ਉਹ ਜੱਸੀ ਨੂੰ ਮੈਂ ਕਿਹਾ ਇੱਦਾਂ ਕਰਕੇ ਆਹ ਗੱਲ ਹੋ ਗਈ, ਕੁਛ ਜੱਸੀ ਨੂੰ ਵੀ ਟੋਰਚਰ ਕਰਨ ਲੱਗ ਗਏ ਉੱਧਰ। ਉਹ ਆਪਦੀ ਪੁਲਿਸ ਨੂੰ ਨਾਲ ਲੈ ਕੇ ਉਹਨੇ ਘਰ ਤੋਂ ਸਮਾਨ ਚੁੱਕ ਲਿਆ ਜੱਸੀ ਨੇ, ਆਪਦੀ ਫਰੈਂਡ ਕੋਲ ਚਲੀ ਗਈ। ਫਿਰ ਉਹ ਬਸ ਇੱਦਾਂ ਕਹਿਣ ਲੱਗੀ ਮੈਂ ਤਾਂ ਇੰਡੀਆ ਆਉਣਾ, ਵੀ ਮੈਂ ਤੁਹਾਨੂੰ ਨਾਲ ਹੀ ਵਾਪਸ ਲੈ ਕੇ ਜਾਊਂਗੀ, ਵੀ ਮੈਂ ਮੈਂ ਰਹਿਣਾ ਨਹੀਂ ਇੱਥੇ। ਮੈਂ ਤਾਂ ਕਾਫੀ ਰੋਕੀ ਸੀ ਵੀ ਨਹੀਂ ਨਾ ਰਹਿਣ ਦੇ, ਮੈਂ ਥੋੜ੍ਹੇ ਟਾਈਮ ਹੋਰ ਵੇਟ ਕਰ ਲੈ, ਮੈਂ ਆ ਜਾਣਾ, ਕੇਸ ਵੀ ਨਿਬੜ ਜੂਗਾ, ਪਰ ਨਹੀਂ ਮੰਨੀ, ਬਸ ਇੰਡੀਆ ਆ ਗਈ ਮੇਰੇ।
ਕਿੰਨੇ ਟਾਈਮ ਮਤਲਬ ਤੁਸੀਂ ਇੱਦਾਂ ਨਾਲ ਰਹੇ? ਕਦੋਂ ਉਹਨਾਂ ਦੇ ਮਾਪਿਆਂ ਨੇ ਉਹਦੇ ਨਾਲ ਉਹ ਸਲੂਕ ਕੀਤਾ?
ਦੇਖੋ ਜੀ, ਜ਼ਿਆਦਾ ਟਾਈਮ ਨਹੀਂ ਅਸੀਂ ਇਕੱਠੇ ਰਹੇ, ਮਹੀਨਾ ਦੋ ਮਹੀਨੇ ਇਕੱਠੇ ਰਹੇ ਹੋਵਾਂਗੇ ਜਦੋਂ ਕੈਨੇਡਾ 'ਚੋਂ ਆਈ ਆ।
ਵਿਆਹ ਤੋਂ ਬਾਅਦ?
ਹਾਂਜੀ। ਅਤੇ ਆ ਕੇ ਸੱਤ ਤਰੀਕ ਨੂੰ ਮੈਂ ਨਾਨਕੇ ਪਿੰਡ ਗਿਆ, ਨਾਰੀਕੇ ਮੇਰੇ ਕੋਲੇ ਕੋਲੇ ਆ। ਇਹਦੀ ਮਾਂ ਦਾ ਫੋਨ ਆਇਆ, ਕਿਉਂਕਿ ਇਹਨਾਂ ਕੋਲ ਮੇਰੇ ਨੰਬਰ ਸੀ ਸਾਰਿਆਂ ਦੇ ਰਿਸ਼ਤੇਦਾਰਾਂ ਦੇ, ਜੱਸੀ ਕਰਦੀ ਸੀ, ਇਸ ਕਰਕੇ ਇਹਨਾਂ ਕੋਲ ਘਰੇ ਨੰਬਰ ਹੋਣਗੇ। ਟਰਾਈ ਕਰਕੇ ਦੇਖਦੀ ਸੀ ਮਾਂ ਵੀ ਕਿੱਥੇ ਕਿੱਥੇ ਹੈ ਨਾ। ਅਤੇ ਚਲੋ ਮਾਮਾ ਜੀ ਨੇ ਪੁੱਛ ਲਿਆ ਵੀ ਤੁਸੀਂ ਗੱਲ ਕਰਨੀ, ਇਹਦੀ ਮੰਮੀ ਦਾ ਫੋਨ ਆ। ਮੈਂ ਜੱਸੀ ਨੂੰ ਪੁੱਛਿਆ ਵੀ ਇਹ ਕਰਨੀ ਆ, ਮੈਂ ਕਿਹਾ ਚਲੋ ਕਰ ਲੈ ਜੱਸ, ਦੱਸੀ ਨਾ ਆਪਣੇ ਬਾਰੇ ਕੁਛ ਵੀ। ਚਲੋ ਮੈਂ ਕੋਲੇ ਬੈਠਾ ਰਿਹਾ, ਜੱਸੀ ਨੇ ਜੋ ਗੱਲ ਕੀਤੀ ਹੈ ਨਾ, ਬੜੀ ਖੁਸ਼ ਹੋਈ ਵੀ ਮੇਰੀ ਮੰਮਾ ਨਾਲ ਗੱਲ ਹੋ ਗਈ। ਮੋਰਨਿੰਗ ਜਿੱਦੇ ਕਾਂਡ ਹੁੰਦਾ ਅੱਠ ਤਰੀਕ ਨੂੰ, ਜੱਸੀ ਦੀ ਮਾਂ ਦਾ ਫੇਰ ਇਹ ਫੇਰ ਫੋਨ ਆਇਆ ਮੋਰਨਿੰਗ ਅੱਠ ਵਜੇ, ਸਾਢੇ ਸੱਤ ਅੱਠ ਵਜੇ। ਮਾਮਾ ਜੀ ਨੇ ਫੇਰ ਕਿਹਾ ਵੀ ਫੋਨ ਆਇਆ। ਇਹ ਮੈਨੂੰ ਰਾਤ ਨੂੰ ਵੀ ਫੋਰਸ ਕਰਨ ਲੱਗ ਗਈ ਵੀ ਤੁਸੀਂ ਮੰਮਾ ਨਾਲ ਗੱਲ ਕਰ ਲਿਓ। ਉਹ ਕਹਿੰਦੀ, ਮੈਂ ਕਿਹਾ ਮੈਂ ਨਹੀਂ ਹਜੇ ਗੱਲ ਕਰਨੀ, ਹੌਲੀ ਹੌਲੀ ਕੋਈ ਨਹੀਂ ਗੱਲ ਕਰ ਲਾਂਗੇ। ਖੁਸ਼ ਬਹੁਤ ਸੀ, ਪਰ ਉਹਨੂੰ ਸੀ ਮੇਰੀ ਮੰਮੀ ਮੇਰੇ ਨਾਲ ਠੀਕ ਹੋ ਗਏ ਨਾ, ਪਰ ਉਹ ਉਹਨੂੰ ਨਹੀਂ ਪਤਾ ਸੀ ਵੀ ਉਹ ਜਾਣ ਬੁੱਝ ਕੇ ਕਰ ਰਹੀ ਆ। ਅਤੇ ਚਲੋ ਮੈਂ ਮੋਰਨਿੰਗ ਗੱਲ ਕੀਤੀ ਅਤੇ ਇਹਦੀ ਮਾਂ ਮੈਨੂੰ ਬੋਲਣ ਲੱਗ ਗਈ ਮਲਕੀਤ ਕੌਰ ਵੀ ਤੂੰ ਵਧੀਆ ਨਹੀਂ ਕੀਤਾ, ਚੰਗਾ ਨਹੀਂ ਕੀਤਾ।
ਵੀ ਤੈਨੂੰ, ਤੇਰੇ ਪਰਿਵਾਰ ਨੂੰ, ਤੈਨੂੰ ਅਸੀਂ ਕੁਛ ਵੀ ਕਰਵਾ ਸਕਦੇ ਹਾਂ, ਤੂੰ ਤੂੰ ਤੇਰੇ ਕੋਲ ਹੈ ਕੀ ਆ? ਮੇਰੇ ਕੋਲ ਇੰਨਾ ਕੁ ਪੈਸਾ ਨਾ, ਸਾਰਾ ਟੱਬਰ ਮਰਵਾ ਦੂੰਗੀ ਤੇਰਾ। ਫਿਰ ਇਹਦੇ ਮਾਮੇ ਆ ਸਰਜੀਤ ਦੇ ਨੇ ਫੋਨ ਫੜ ਲਿਆ, ਇਹ ਮੈਨੂੰ ਧਮਕੀਆਂ ਦੇਣ ਲੱਗ ਗਿਆ। ਮੈਂ ਕਹਿ ਤਾ, ਮੈਂ ਕਿਹਾ ਠੀਕ ਆ ਯਾਰ, ਮਾਰਨ ਮਰਾਉਣ ਮੈਨੂੰ ਨਹੀਂ ਪਤਾ ਮਾਰ ਮਰਾ ਮਰਨ ਤੀਕਰ ਕਰਨਗੇ। ਮੈਂ ਕਿਹਾ ਯਾਰ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਆ ਫਿਰ, ਹੈ ਨਾ। ਮੈਂ ਇੱਦਾਂ ਕਹਿ ਕੇ ਫੋਨ ਕੱਟਤਾ। ਚਲੋ ਇਹਨਾਂ ਨੇ ਇੱਥੇ ਸ ਜਗਰਾਉਂ ਕੌਂਕਿਆਂ ਦੇ ਆਪ ਦੇਖੋ ਇੱਜ਼ਤ ਦੀ ਗੱਲ ਕਰਦੇ ਹਾਂ, ਇਹਨਾਂ ਨੇ ਆਪ ਦੀ ਆਪ ਦਾ ਲੜਕਾ ਸਰਜੀਤ ਵਿਦੇਸੀ ਨੇ ਆਪ ਦਾ ਮੁੰਡਾ ਕੌਂਕੇ ਪਿੰਡ ਦੇ ਵਿੱਚ ਹੀ ਸੁਰਜਨ ਸੀਮੈਂਟ ਵਾਲੇ ਦਾ ਦਰਸ਼ਨ ਸਿੰਘ ਆ, ਉਹਦੀ ਲੜਕੀ ਨੂੰ ਵਿਆਹ ਤਾ। ਕੰਪਰੋ ਮੇਰੇ ਕੀਤਾ ਮੇਰੀ ਅਤੇ ਜੱਸੀ ਦਾ ਜ਼ਿੰਦਗੀ ਦਾ ਵੀ ਮਿੱਠੂ ਨੂੰ ਮਰਾ ਦੇ, ਜੱਸੀ ਨੂੰ ਮਰਾ ਦੇ, ਵੀ ਮੈਂ ਤੇਰੀ ਕੁੜੀ ਬਾਹਰ ਕੱਢ ਕੇ ਲੈ ਜਾਊਂ। ਸਰਜੀਤ ਕਹਿੰਦਾ, ਦਰਸ਼ਨ ਕਹਿੰਦਾ ਠੀਕ ਹੈ ਮੈਂ ਮਰਵਾ ਦਿੰਦਾ। ਦਰਸ਼ਨ ਨੇ ਜਾ ਕੇ ਮੋਗੇ ਦਾ ਸੀਗਾ ਸਟੂਡੀਓ ਵਾਲਾ, ਭੱਟੀ ਸਟੂਡੀਓ ਆ, ਉਹਨੂੰ ਜਾ ਕੇ ਮਿਲਿਆ। ਉਹਦੇ ਕੋਲ ਆਉਂਦਾ ਜੋਗਿੰਦਰ ਇੰਸਪੈਕਟਰ, ਉਹਨੇ ਇੱਕ ਦੂਜੇ ਨੂੰ ਟੱਚ ਕਰਾ ਤਾ, ਦੋਨਾਂ ਨੂੰ ਮਿਲਾ ਤਾ। ਪੈਸਿਆਂ ਦੀ ਗੱਲ ਕਰ ਲਈ ਵੀ ਇੰਨਾ ਪੈਸਾ ਲਵਾਂਗਾ। ਉਹਨੇ ਅਗਾਂਹ ਆਪਦੇ ਬੰਦੇ ਪਾਲ ਕੇ, ਗੁੰਡੇ ਪਾਲ ਕੇ ਰੱਖੇ ਜੋਗਿੰਦਰ ਨੇ, ਅਤੇ ਮੰਮੀ ਨੇ ਐਮੋਨੇਸ਼ਨ ਲੈ ਕੇ ਇਹਨਾਂ ਨੂੰ ਇਹਦੀ ਨੇ ਦੱਸਤੀ। ਉਹ ਬੰਦੇ ਰਾਤ ਨੂੰ ਅਸੀਂ ਸਕੂਟਰ 'ਤੇ ਬੈਕ 'ਤੇ, ਉਹ ਵੀ ਇੱਕ ਜੱਸੀ ਦੀ ਜਿੱਦ ਨਾਲ, ਗੱਡੀ ਸੀ ਘਰ ਖੜ੍ਹੀ, ਉਦੋਂ ਗੱਡੀਆਂ ਮਰੂਤੀ ਕਾਰਾਂ ਹੀ ਸੀਗੀਆਂ ਹੈ ਨਾ, ਛੋਟੀਆਂ ਗੱਡੀਆਂ ਸੀਗੀਆਂ। ਇਹ ਕਹਿੰਦੇ ਨਹੀਂ ਬੈਕ 'ਤੇ ਘੁੰਮਣ ਜਾਣਾ, ਲੈ ਕੇ ਚਲੋ ਦੋ ਮਿੰਟ। ਘਰਦਿਆਂ ਨੇ ਬੜਾ ਰੋਕਿਆ ਮੇਰੇ ਮਾਮਾ ਜੀ ਉਹਨਾਂ ਨੇ। ਚੱਲ ਮੈਂ ਕਿਹਾ ਦੋ ਮਿੰਟ ਗੇੜਾ ਕਢਾ ਲਾ, ਉਹਨਾਂ ਨੇ ਕਹਿਣਾ ਮੈਨੂੰ ਇੱਥੇ ਤੱਕ ਨਹੀਂ ਲੈ ਕੇ ਜਾਂਦਾ। ਗਲਤੀ ਕਰਕੇ ਮੈਂ ਜਾ ਬੈਠਿਆ। ਬੰਦੇ ਤਾਂ ਪਹਿਲਾਂ ਹੀ ਲੱਗੇ ਹੋਏ ਸੀ। ਬਸ ਉਹਨਾਂ ਨੇ ਬੈਕ 'ਤੇ ਆਉਂਦਿਆਂ ਨੇ ਸਾਡੇ ਵਾਰ ਕਰਤਾ, ਤੁਰੇ ਆਉਂਦਿਆਂ ਅਤੇ ਹਾਕੀ ਦੇ ਕਿਰਪਾਨ।
ਤੁਹਾਡੇ ਤੇ ਵੀ ਹੋਇਆ ਸੀ?
ਹਾਂਜੀ, ਮੇਰੇ 'ਤੇ ਹੋਣਾ ਤੁਰੇ ਆਉਂਦੇ ਸਕੂਟਰ 'ਤੇ। ਉਹ ਮੈਂ ਮੂਹਰੇ ਝੁੱਕ ਗਿਆ ਜਦੋਂ ਚਾਨਣ 'ਚ ਮੈਨੂੰ ਦਿਖਿਆ ਥੋੜ੍ਹਾ। ਉਹ ਜੱਸੀ ਦੇ ਹਾਕੀ ਲੱਗੀ ਜਾਂ ਕਿਰਪਾਨ ਲੱਗੀ ਉਸ ਟਾਈਮ ਨਹੀਂ ਮੈਨੂੰ ਪਤਾ। ਉਹ ਬਹੁਤ ਚੀਕ ਮਾਰ ਕੇ ਨੀਚੇ ਡਿੱਗ ਪਈ। ਮੈਂ ਸਕੂਟਰ 'ਤੇ ਸੀ, ਉਹ ਉਹ ਸਕੂਟਰ ਤੋਂ ਮੈਂ ਉੱਦਾਂ ਹੀ ਉਤਰ ਗਿਆ, ਚੱਲਦੇ ਛੱਡਤਾ। ਮੈਂ ਇਹਦੇ ਹੱਥ 'ਚ ਹੱਥ ਪਾਇਆ, ਜੱਸੀ ਠੀਕ ਆ? ਉਦੋਂ ਨੂੰ ਮੇਰੇ 'ਤੇ ਕਿਰਪਾਨਾਂ ਹਾਕੀਆਂ ਮੇਰੇ ਮਾਰਨ ਲੱਗ ਗਏ। ਬਸ ਜੱਸੀ ਰੌਲਾ ਪਾਉਂਦੀ, ਇਹਨੂੰ ਮੈਨੂੰ ਇੱਦਾਂ ਦਿਖਦੀ ਆ ਦੋ ਤਿੰਨ ਬੰਦਿਆਂ ਨੇ ਫੜੀ ਹੋਈ ਆ, ਬਾਕੀ ਮੇਰੇ ਮਾਰ ਰਹੇ ਆ, ਵੀ ਪਲੀਜ਼ ਨਾ ਮਾਰੋ, ਹੈਲਪ ਕਰੋ, ਹੈਲਪ ਕਰੋ। ਆਹੀ ਮੈਨੂੰ ਆਵਾਜ਼ਾਂ ਸੁਣ ਰਹੀਆਂ। ਉਦੋਂ ਮੈਂ ਡਿੱਗ ਪਿਆ, ਬੇਸੁਰਤ ਹੋ ਗਿਆ। ਜੱਸੀ ਨੂੰ ਉਹ ਚੱਕ ਕੇ ਲੈ ਗਏ ਘਰ 'ਚ, ਮੈਨੂੰ ਛੱਡ ਗਏ ਉੱਥੇ ਨਾ। ਵੀ ਥੋੜ੍ਹੇ ਟਾਈਮ ਬਾਅਦ, ਪਤਾ ਨਹੀਂ ਕਿੰਨੇ ਮਿੰਟ ਬਾਅਦ ਮੈਨੂੰ ਥੋੜ੍ਹਾ ਜਿਹਾ ਫਿਰ ਉੱਦਾਂ ਹੀ ਆਵਾਜ਼ਾਂ ਸੁਣੀਆਂ ਵੀ ਮੈਂ ਬਚਾਓ, ਹੈਲਪ ਕਰੋ, ਹੈਲਪ ਕਰੋ। ਮੈਂ ਥੋੜ੍ਹਾ ਉੱਠਿਆ, ਉੱਠ ਕੇ ਦੇਖ, ਬੜਾ ਮੁਸ਼ਕਿਲ ਨਾਲ ਉੱਠਿਆ ਕਿਉਂਕਿ ਮੇਰੇ ਸੱਟਾਂ ਬਹੁਤ ਸੀ ਸਿਰ 'ਚ ਅਤੇ ਆਹ ਹੱਥ 'ਤੇ ਕਿਰਪਾਨ ਉਂਗਲੀ ਕੱਟ ਹੋ ਗਈ ਸੀ ਮੇਰੀ। ਬੜਾ ਮੁਸ਼ਕਿਲ ਨਾਲ ਬੈਠਿਆ। ਮੈਂ ਦੇਖਿਆ ਉੱਥੇ ਕੁਝ ਭਈਏ ਆ ਕੇ ਟੋਰਚ ਮਾਰੀ, ਉਹਨਾਂ ਨੇ ਦੇਖਿਆ। ਮੈਂ ਉਹਨਾਂ ਨੂੰ ਕਿਹਾ ਵੀ ਕੋਈ ਮੇਰੇ ਨਾਲ ਸੀ ਮਤਲਬ ਸਕੂਟਰ ਚੁਕਵਾਇਆ ਉਹਨਾਂ ਤੋਂ। ਮੈਂ ਘਰ ਪਹੁੰਚ ਗਿਆ ਮਾਮੇ ਦੇ। ਮੈਂ ਜਾ ਕੇ ਦੱਸਿਆ, ਮਾਮਾ ਜੀ ਮੈਂ ਠੀਕ ਹਾਂ, ਜੱਸੀ ਨੂੰ ਲੱਭ ਜੋ, ਮਰੂਤੀ ਕਾਰ ਆ ਉਹ 'ਤੇ ਚੁੱਕ ਕੇ ਲੈ ਗਏ। ਉਹ ਤੋਂ ਬਾਅਦ ਮੈਂ ਬੇਸੁਰਤ ਹੋ ਗਿਆ ਜੀ। ਫਿਰ ਮੈਂ ਹੋਸਪਿਟਲ 'ਚ ਰਿਹਾ। ਹੋਸਪਿਟਲ ਦੇ ਵਿੱਚ ਦੋ ਢਾਈ ਮਹੀਨੇ ਬਾਅਦ 'ਚ ਮੈਨੂੰ ਜਦੋਂ ਵੀ ਸੁਰਤ ਆਉਂਦੀ ਸੀ ਨਾ, ਮੈਂ ਜੱਸੀ ਬਾਰੇ ਪੁੱਛਦਾ ਸੀ ਵੀ ਜੱਸੀ ਕਿੱਥੇ ਆ? ਇਹ ਕਹਿੰਦੇ ਸੀ ਜੱਸੀ ਕੈਨੇਡਾ ਚਲੀ ਗਈ। ਮੈਨੂੰ ਯਕੀਨ ਸੀ ਉਹ ਜਾ ਨਹੀਂ ਸਕਦੀ ਕਿਉਂਕਿ ਛੱਡ ਕੇ ਜਾ ਹੀ ਨਹੀਂ ਸਕਦੀ ਮੈਨੂੰ, ਹੈ ਨਾ। ਅਤੇ ਪਰ ਮੈਨੂੰ ਕਿਸੇ ਨੇ ਦੱਸਿਆ ਨਹੀਂ। ਫਿਰ ਥੋੜ੍ਹੇ ਟਾਈਮ ਬਾਅਦ 'ਚ ਡਾਕਟਰਾਂ ਨੇ ਕਹਿ ਤਾ ਤੈਨੂੰ ਇੱਥੇ ਦੱਸ ਦਿਓ, ਫਿਰ ਵੀ ਪ੍ਰੋਬਲਮ ਖੜ੍ਹੀ ਹੋਊ। ਚਲੋ ਫਿਰ ਮੈਮ ਉਹਨਾਂ ਨੇ ਮੈਨੂੰ ਘਰਦਿਆਂ ਨੇ ਦੱਸਤਾ, ਮੇਰਾ ਬੜਾ ਬੁਰਾ ਹਾਲ ਹੋਇਆ ਵੀ ਇੱਦਾਂ ਮਾਰਤੀ ਨਾ। ਮੈਂ ਦੋ ਢਾਈ ਮਹੀਨੇ ਫਿਰ ਉੱਥੇ ਫਿਰ ਲੱਗ ਗਿਆ ਹੋਸਪਿਟਲ ਦੇ ਵਿੱਚ। ਚਲੋ ਮੈਂ ਘਰ ਹੌਲੀ ਹੌਲੀ ਘਰ ਆਇਆ। ਠੀਕ ਤਾਂ ਮੈਂ ਕੀ ਹੋਣਾ ਮੈਮ, ਹਾਲਾਤਾਂ ਸੀ। ਫਿਰ ਮੇਰੇ 'ਤੇ ਇਹਨਾਂ ਨੇ ਕੰਪਰੋ ਦਾ ਜ਼ੋਰ ਪਾਉਣ ਲੱਗ ਗਏ ਦੋ ਤਿੰਨ ਸਾਲਾਂ ਬਾਅਦੋਂ।
ਫਿਰ ਮੇਰੇ ਪਿੰਡੋਂ ਕਿਸੇ ਕੁੜੀ ਨੂੰ ਢਾਈ ਤਿੰਨ ਲੱਖ ਰੁਪਈਆ ਦੇ ਕੇ ਮੇਰੇ 'ਤੇ ਰੇਪ ਦਾ ਪਰਚਾ ਦਰਜ ਕੀਤਾ। ਫਿਰ ਤਾਂ ਮੈਡਮ ਪਰਚੇ 'ਤੇ ਪਰਚੇ, ਪਰਚੇ 'ਤੇ ਪਰਚੇ, ਠੀਕ ਆ। ਹੁਣ ਤੀਕਰ ਮੈਂ ਜੇਲ੍ਹਾਂ ਜਾਂਦਾ ਆਉਂਦਾ, ਜੇਲ੍ਹਾਂ ਜਾਂਦਾ ਆਉਂਦਾ। ਹੁਣ ਵੀ ਆ ਭਗਤ ਸਿੰਘ ਵਿਦੇਸੇ ਨੇ, ਇਹਨਾਂ ਦਾ ਸਰਜੀਤ ਵਿਦੇਸੇ ਨੇ ਮੂਹਰੇ ਕੀਤਾ, ਜਗਸੀਰ ਵਿਦੇਸਾ ਅਤੇ ਭਗਤ ਸਿੰਘ ਵਿਦੇਸਾ। ਉਹਨਾਂ ਦੀ ਇੱਕ ਭਗਤ ਸਿੰਘ ਦੇ ਵਿਦੇਸੇ ਦੀ ਹੈਗੀ ਆ ਜਸਵੰਤ ਕੌਰ ਵਿਦੇਸਾ, ਭਤੀਜ ਨੂੰ ਆ, ਉਹਨੇ ਕੈਮਰੇ ਲਵਾਏ ਹੋਏ ਆ। ਉਹ ਸਰਜੀਤ ਵਿਦੇਸੇ ਦੇ ਫੋਨ 'ਤੇ ਟੱਚ ਆ ਜਾਂ ਜਗਸੀਰ ਵਿਦੇਸੇ ਦੇ ਟੱਚ ਆ, ਵੀ ਮਿੱਠੂ ਕਦੋਂ ਜਾਂਦਾ ਆਉਂਦਾ, ਕੀ ਕਰਦਾ, ਕੌਣ ਇਹਦੇ ਕੋਲ ਆਉਂਦਾ, ਸਾਰੀ ਇਨਫੋਰਮੇਸ਼ਨ ਇਹ ਦਿੰਦੀ ਆ। ਹੁਣ ਮੈਨੂੰ ਮਰਾਉਣਗੇ, ਇਹ ਮਰਾਉਣਗੇ। ਮੂਹਰੇ ਲੱਗੇ ਆ ਭਗਤ ਸਿੰਘ ਵਿਦੇਸਾ ਅਤੇ ਜਗਸੀਰ ਸਿੰਘ ਵਿਦੇਸਾ, ਠੀਕ ਆ। ਉਹਨਾਂ ਦੀ ਇੱਕ ਧਰਮ ਪਤਨੀ ਆ ਨਛੱਤਰ ਕੌਰ ਵਿਦੇਸਾ। ਇਹਨਾਂ ਤੋਂ ਬਹੁਤ ਡਰ ਆ, ਮੇਰੀ ਫੈਮਿਲੀ ਦਾ ਵੀ ਨੁਕਸਾਨ ਕਰਾਉਣਗੇ। ਹੁਣ ਮੇਰੇ 'ਤੇ ਇਹਨਾਂ ਨੇ ਪਰਚਾ ਕਰਾਇਆ ਸੱਤ ਇਕਵੰਜਾ ਦਾ। ਪੁਲਿਸ ਸੱਤ ਇਕਵੰਜਾ ਦਾ ਪਰਚਾ ਨਹੀਂ ਕਿਸੇ 'ਤੇ ਕਰਦੀ ਕੋਈ। ਮੈਡਮ, ਕਾਫੀ ਟਾਈਮ ਪਹਿਲਾਂ ਨਾ ਜ਼ਮੀਨ ਵੇਚੀ ਸੀ, ਜਦੋਂ ਇਹ ਮੇਰੇ ਨਾਲ ਠੀਕ ਸੀਗੇ ਭਗਤ ਸਿੰਘ ਵਿਦੇਸਾ, ਅਤੇ ਮੈਨੂੰ ਨਹੀਂ ਪਤਾ ਸੀ ਵੀ ਇਹ ਅੰਦਰ ਖਾਤੇ ਸਰਜੀਤ ਵਿਦੇਸੇ ਨਾਲ ਚੱਲਦੇ ਆ। ਆਹ ਮੈਂ ਚੱਕਰਾਂ 'ਚ ਉਲਝ ਗਿਆ, ਮੈਨੂੰ ਜ਼ਮੀਨ ਵੇਚਣੀ ਪੈ ਗਈ। ਮੈਂ ਜੇਲ੍ਹਾਂ 'ਚ ਆਉਣ ਜਾਣ ਲੱਗ ਗਿਆ, ਪਰਚੇ ਹੋਣ ਲੱਗ ਗਏ, ਝੂਠੇ ਕਰਾਉਣ ਲੱਗ ਗਏ ਮੇਰੇ 'ਤੇ। ਇਹਨਾਂ ਨੇ ਘਰਦਿਆਂ ਨੂੰ ਕਹਿ ਕੇ, ਮੰਮੀ ਉਹਨਾਂ ਨੂੰ ਕਹਿ ਤਾ ਵੀ ਇਹ ਜ਼ਮੀਨ ਇੱਥੇ ਨੰਬਰ ਆ, ਜਿਹੜੀ ਪਿੰਡ ਦੇ ਨਾਲ ਨੰਬਰ ਸੀ ਜਿੱਥੇ ਮੇਰੀ ਘਰ ਪਾਇਆ ਹੋਇਆ। ਇਹਨੇ ਭਗਤ ਸਿੰਘ ਵਿਦੇਸਾ ਨੇ ਉੱਥੇ ਉੱਤੇ ਕਬਜ਼ ਕਰ ਲਿਆ। ਚਲੋ ਮੈਂ ਜਦੋਂ ਹੁਣ ਆਇਆ ਨਾ, ਠੀਕ ਲੱਗਿਆ ਮੈਨੂੰ ਵੀ ਸਰ ਪਤਾ ਹੀ ਸੀ ਵੀ ਪੈਲੀ ਤਾਂ ਇਹਦੀ ਹੋਰ ਕਿਤੇ ਆ। ਚਲੋ ਮੈਂ ਨੰਬਰ ਕਢਾਏ, ਮੈਨੂੰ ਪਤਾ ਚੱਲ ਗਿਆ। ਮੈਂ ਮੈਂ ਜਾ ਕੇ ਇੱਕ ਮੋਗੇ ਦਾ ਬਲਦੇਵ ਸਿੰਘ ਭੰਗੇਰੀਆਂ, ਤਲਵੰਡੀ ਭੰਗੇਰੀਆਂ ਦਾ ਬੰਦਾ ਬਲਦੇਵ ਸਿੰਘ, ਮੈਨੂੰ ਪਤਾ ਲੱਗਿਆ ਵੀ ਇਹਦੇ ਭਗਤ ਸਿੰਘ ਇਹਦੇ ਕੋਲ ਆਉਂਦੇ ਜਾਂਦੇ ਆ। ਵੀ ਪਿਛਲੇ ਸਾਲ ਭਗਤ ਸਿੰਘ ਵਿਦੇਸਾ ਅਤੇ ਜਗਸੀਰ ਵਿਦੇਸੇ ਹੋਣੀ ਸਰਜੀਤ ਵਿਦੇਸੇ ਨਾਲ ਇਕੱਠੇ ਘੁੰਮਦੇ ਰਹੇ ਆ। ਭਗਤ ਸਿੰਘ ਵਿਦੇਸਾ ਆਇਆ ਹੋਇਆ ਸੀਗਾ, ਜਗਦੀਪ ਵਿਦੇਸਾ ਨਹੀਂ ਆਇਆ ਸੀ ਇਹਦਾ ਮੁੰਡਾ, ਪਰ ਇਕੱਠੇ ਆ, ਪਤਾ ਲੱਗ ਗਿਆ ਸੀ ਮੈਨੂੰ। ਚਲੋ ਮੈਡਮ, ਮੈਂ ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੂੰ ਮੈਂ ਗੱਲ ਕੀਤੀ ਵੀ ਇੱਦਾਂ ਕਰਕੇ ਮੇਰੀ ਜ਼ਮੀਨ ਆ ਯਾਰ, ਆਹ ਨੰਬਰ ਆ ਜਿੱਥੇ ਉਹਦੀ ਹੈਗੀ ਆ, ਪਾ ਲਵੇ ਹੈ ਨਾ ਉਹ। ਅਤੇ ਉਹਨੇ ਉੱਥੇ ਬੈਠੇ ਨੇ ਗੱਲ ਕੀਤੀ ਭਗਤ ਸਿੰਘ ਵਿਦੇਸੇ ਅਤੇ ਜਗਦੀਪ ਵਿਦੇਸੇ ਨਾਲ। ਉਹ ਕਹਿੰਦਾ ਵਾਹ ਲਾ। ਮੈਂ ਉਹ ਪੈਲੀ ਵਾਹ ਲਈ। ਉਦੋਂ ਬਾਅਦ ਮੈਂ ਉਹ ਗੇਟ ਜਿੱਥੇ ਲੱਗਿਆ ਸੀ, ਉਹ ਮੀਂਹ ਦੇ ਨਾਲ ਟੇਢਾ ਹੋਇਆ ਸੀ, ਮੈਂ ਲਾਹ ਕੇ ਨੀਚੇ ਰੱਖਤਾ। ਇਹਨਾਂ ਨੇ ਕੋਈ ਦਰਖਾਸਤ ਦੇ ਦਿੱਤੀ ਮੇਰੇ 'ਤੇ ਕੈਨੇਡਾ ਤੋਂ ਵੀ ਮਿੱਠੂ ਨੇ ਸਾਡੇ ਗੇਟ ਲਾ ਕੇ ਚੋਰੀ ਕਰਕੇ ਵੇਚਤੇ ਆ। ਪੁਲਿਸ ਆਈ, ਮੈਂ ਕਿਹਾ ਜੀ ਗੇਟ ਤਾਂ ਆਹ ਪਏ ਆ। ਥੋੜ੍ਹੇ ਦਿਨਾਂ ਬਾਅਦ ਪੁਲਿਸ ਆਈ, ਉਹ ਬਲਦੇਵ ਸਿੰਘ ਹੀ ਲੈ ਕੇ ਆਇਆ ਪੁਲਿਸ ਨੂੰ ਨਾਲ, ਗੇਟ ਲਾਉਣ ਲੱਗ ਗਏ। ਮੈਂ ਕਿਹਾ ਜੀ ਦੇਖੋ ਸਰ ਜੀ, ਗੇਟ ਨਾ ਲਾਓ, ਜਿੱਥੇ ਇਹਦੀ ਜਗ੍ਹਾ ਹੈਗੀ ਉੱਥੇ ਲਾ ਲਓ, ਵੀ ਜਾਂ ਚੁੱਕ ਕੇ ਇੱਥੋਂ ਲੈ ਜਾਓ, ਪੱਠੇ ਮੇਰੇ ਬੀਜੇ ਹੋਏ ਆ ਨਾ, ਵੀ ਇਹ ਨਹੀਂ ਕਹਿ ਕੇ ਬਜਾਏ ਆ, ਬਾਕੀ ਜ਼ਮੀਨ ਮੇਰੀ ਆ, ਪੇਪਰ ਆ ਮੇਰੇ ਕੋਲ। ਉੱਥੇ ਇੱਕ ਬਲਜੀਤ ਸਿੰਘ ਸਬ ਇੰਸਪੈਕਟਰ ਆ, ਸਬ ਇੰਸਪੈਕਟਰ ਲੱਗਿਆ ਸਦਰ ਥਾਣੇ 'ਚ ਜਗਰਾਉਂ, ਉਹਨੇ ਵੀ ਪੈਸੇ ਖਾਧੇ ਹੋਏ ਆ, ਪੱਕਾ ਸ਼ੋਰ ਆ। ਕਿਉਂਕਿ ਦੇਖੋ ਮੈਂ ਤਾਂ ਕੋਈ ਲੜਿਆ ਨਹੀਂ ਸੀਗਾ, ਉਹ ਮੇਰੇ ਨਾਲ ਉੱਥੇ ਕੁੱਟਮਾਰ ਕਰਨ ਲੱਗ ਗਿਆ। ਜਦੋਂ ਮੈਂ ਉਹਨੂੰ ਕਹਿ ਰਿਹਾ ਸੀ ਵੀ ਨਾ ਲਾਓ ਗੇਟ, ਕੁੱਟਮਾਰ ਕਰਕੇ ਖਿੱਚ ਕੇ ਮੈਨੂੰ ਗੱਡੀ 'ਚ ਬਿਠਾਇਆ, ਜਗਰਾਉਂ ਥਾਣੇ ਲੈ ਗਿਆ, ਰਾਤ ਰੱਖਿਆ। ਤੜਕੇ ਨੂੰ ਮੇਰੇ ਇਕੱਲੇ 'ਤੇ ਸੱਤ ਇਕਵੰਜਾ ਕਰਤੀ, ਨਹੀਂ ਸੱਤ ਇਕਵੰਜਾ ਇਕੱਲੇ 'ਤੇ ਨਹੀਂ ਹੁੰਦੀ ਗੀ। ਅਤੇ ਉਹ ਪੈਲੀ ਇੱਕ ਤਾਂ ਮੈਨੂੰ ਪੈਲੀ ਉਹ ਵਾਹੁੰਦੇ ਸੀ, ਹੁਣ ਤਾਂ ਪੈਲੀ ਪੱਠੇ ਮੇਰੇ ਬੀਜੇ ਸੀ, ਸਹਿਮਤੀ ਨਾਲ ਬਿਜਾਏ ਸੀ ਇਹਨਾਂ ਨੇ, ਕਿਉਂਕਿ ਪੈਲੀ ਮੇਰੀ ਸੀਗੀ ਉਹ। ਦੋ ਗਾਈਆਂ ਮਰ ਗਈਆਂ ਜੀ, ਕਿਉਂਕਿ ਉਹਨਾਂ ਨੂੰ ਪੱਠੇ ਨਹੀਂ ਪੈ ਗਏ ਵਿਚਾਰੀਆਂ ਨੂੰ। ਅਤੇ ਮੇਰੇ ਨਾਲ ਯਾਨੀ ਬਹੁਤ ਧੱਕਾ ਹੋ ਰਿਹਾ ਹੁਣ ਵੀ। ਮੈਂ ਚਾਹੁੰਦਾ, ਮੀਡੀਆ ਦਾ ਵੀ ਧੰਨਵਾਦ ਕਰਦਾ, ਮੇਰੀ ਸਾਰੇ ਲੋਕਾਂ ਤੱਕ ਇਹ ਗੱਲਾਂ ਪਹੁੰਚਦੀਆਂ ਹੋ ਰਹੀਆਂ ਨਾ, ਅਤੇ ਉੱਚ ਅਧਿਕਾਰੀਆਂ ਤੋਂ ਸੀ ਐਮ ਸਾਹਿਬ ਤੋਂ, ਡੀ ਜੀ ਪੀ ਸਾਹਿਬ ਤੋਂ ਹੈਲਪ ਮੰਗਦਾ, ਪਲੀਜ਼ ਇਹ ਲੋਕਾਂ ਤੋਂ ਮੈਨੂੰ ਬਚਾਇਆ ਜਾਵੇ।
ਇੰਨੇ ਟਾਈਮ ਤੋਂ ਤੁਸੀਂ ਇਹ ਸਾਰਾ ਕੁਝ ਫੇਸ ਕਰ ਰਹੇ ਹੋ ਅਤੇ ਤੁਸੀਂ ਪਹਿਲਾਂ ਕਿਉਂ ਨਹੀਂ ਕੋਸ਼ਿਸ਼ ਕੀਤੀ ਕਿ ਮੀਡੀਆ ਤੱਕ ਪਹੁੰਚ ਕੇ ਸਾਰਿਆਂ ਤੱਕ ਆਪਣੀ ਗੱਲ ਪਹੁੰਚਾਈ ਜਾਵੇ, ਜਾਂ ਤੁਹਾਡੀ ਜਿਹੜੀ ਜ਼ਿੰਦਗੀ 'ਤੇ ਕਿਸੇ ਹੋਰ ਨੇ ਫਿਲਮ ਬਣਾ ਦਿੱਤੀ ਉਹਦੇ ਬਾਰੇ ਗੱਲ ਕਰਾਂ, ਜਾਂ ਜਿਹੜਾ ਤੁਸੀਂ ਆਪਣੇ ਵਾਈਫ ਨੂੰ ਜਸਟਿਸ ਦਿਵਾਉਣ ਦੀ ਗੱਲ ਕਰ ਰਹੇ ਹੋ ਉਹਦੀ ਗੱਲ ਮੈਂ ਖੁੱਲ੍ਹ ਕੇ ਸਾਰਿਆਂ ਦੇ ਸਾਹਮਣੇ ਪਬਲਿਕਲੀ ਕਰਾਂ?
ਦੇਖੋ ਮੈਡਮ, ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਜੇਲ੍ਹ 'ਚ ਸੀਗਾ, ਮੈਂ ਤਾਂ ਆਉਂਦਾ ਜਾਂਦਾ ਜੇਲ੍ਹ 'ਚੋਂ ਰਹਿੰਦਾ, ਮੈਂ ਕਿਹਨੂੰ ਮਿਲਦਾ? ਆਇਆਂ ਨੂੰ ਪਤਾ ਲੱਗਿਆ ਹੈ ਨਾ, ਅਤੇ ਉਦੋਂ ਬਾਅਦ 'ਚ ਇਹਨੇ ਆ ਮੈਨੂੰ ਆ ਜ਼ਮੀਨ ਵਾਲੇ ਪੇਪਰਾਂ 'ਚ ਕਾਗਜ਼ਾਂ 'ਚ ਉਲਝਾ ਲਿਆ, ਕਦੇ ਪੁਲਿਸ ਸੱਦ ਲਈ, ਕਦੇ ਥਾਣੇ ਸੱਦ ਲਿਆ। ਹੁਣ ਵੀ ਮੈਨੂੰ ਥੋੜ੍ਹੇ ਦਿਨਾਂ ਤੱਕ ਐਨ ਆਰ ਆਈ ਥਾਣੇ ਸੱਦਿਆ ਹੋਇਆ, ਉਹ ਗੇਟ ਦੇ ਸੰਬੰਧ 'ਚ। ਗੇਟ ਤਾਂ ਪੁਲਿਸ ਦੇ ਮੇਰੇ ਕੋਲ ਪ੍ਰੂਫ ਪਏ ਆ, ਜਦੋਂ ਗੇਟ ਲਾ ਕੇ ਮੇਰੇ ਕੋਲ ਵੀਡੀਓ ਪਈਆਂ, ਪੁਲਿਸ ਨੇ ਬਿਲਡਿੰਗ ਕੀਤੇ ਆ, ਉਸ ਜਿਹੜਾ ਬਲਜੀਤ ਐਸ ਐਸ ਓ ਉਹਨੇ ਕੋਲੇ, ਸਬ ਇੰਸਪੈਕਟਰ ਉਹਨੇ ਕੋਲੇ ਖੜ੍ਹ ਕੇ ਕਰਾਇਆ, ਖਿੱਚੀ ਮੈਨੂੰ ਫੇਰ ਫਿਰਦੇ ਆ। ਹੁਣ ਮੈਂ ਥੋੜ੍ਹੇ ਦਿਨ ਤੱਕ ਐਨ ਆਰ ਆਈ ਥਾਣੇ ਜਾਣਾ ਵਾ।
ਓਕੇ, ਫਿਰ ਮਤਲਬ ਉਹਨਾਂ ਨੇ ਦੁਬਾਰਾ ਬੁਲਾਇਆ।
ਹਾਂ, ਦੁਬਾਰੇ ਫੇਰ ਪਤਾ ਨਹੀਂ ਕੀ ਕਰਾਉਣਗੇ ਜੀ ਮੇਰੇ ਨਾਲ, ਪਰਚਾ ਕਰਾਉਣਗੇ ਜਾਂ ਮੈਨੂੰ ਮਰਾਉਣਗੇ ਭਗਤ ਸਿੰਘ ਵਿਦੇਸੀ ਹੋਣਗੇ, ਜਗਸੀਰ ਵਿਦੇਸਾ। ਅਤੇ ਮੀਡੀਆ ਕੋਲੇ ਕਿਉਂ ਨਹੀਂ ਆ ਜੀ ਮੈਮ? ਮੈਂ ਇਹਨਾਂ ਕੰਮਾਂ 'ਚ ਉਲਝ ਗਿਆ। ਅੱਜ ਮੈਨੂੰ ਫਿਲਮ ਦਾ ਪਤਾ ਲੱਗ ਗਿਆ ਸੀ ਹੈ ਨਾ ਵੀ ਸੋਸ਼ਲ ਮੀਡੀਆ ਤੋਂ। ਮੈਂ ਇਹਨਾਂ ਡਰੀਮ ਲੇਟ ਵਾਲਿਆਂ ਨਾਲ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੂੰ ਮੈਂ ਰਾਈਟ ਦਿੱਤੇ ਹੋਏ ਆ, ਉਹ ਪਤਾ ਕੀਤਾ ਵੀ ਆਪਾਂ ਇਹਨਾਂ ਦਾ ਕੇਸ ਕੀਤਾ ਹੋਇਆ, ਪੰਦਰਾਂ ਤਰੀਕ ਪਈ ਹੋਈ ਆ ਉਹਨੂੰ ਬੈਨ ਕਰਨ ਲਈ। ਮੈਂ ਵੀ ਚਾਹੁੰਦਾ, ਜੱਜ ਸਾਹਿਬਾਂ ਨੂੰ ਵੀ ਕਹਿੰਦਾ, ਅਦਾਲਤਾਂ 'ਤੇ ਮੈਨੂੰ ਬਹੁਤ ਵੱਡਾ ਭਰੋਸਾ ਵੀ ਮੈਂ ਪਹਿਲਾਂ ਵੀ ਸਾਰੇ ਕੇਸਾਂ 'ਚੋਂ ਮੈਨੂੰ ਬਰੀ ਕਰਦੇ ਰਹੇ ਜੱਜ ਸਾਹਿਬਾਨ, ਸਾਰੀ ਸਟੋਰੀ ਦੱਸੀ ਤੋਂ। ਹੁਣ ਵੀ ਮੈਨੂੰ ਬਹੁਤ ਵੱਡੀ ਉਮੀਦ ਆ ਉਹ ਫਿਲਮ ਬੈਨ ਕੀਤੀ ਜਾਵੇ। ਜੇ ਬਣਾਉਣ ਤਾਂ ਡਰੀਮ ਡੀਮ ਡਰੀਮ ਲੈਟ ਜੋ ਵੀ ਆ ਇਹ ਬਣਾਉਣ, ਇਹਨਾਂ ਨੂੰ ਜਿਹਨੂੰ ਰਾਈਟ ਦਿੱਤੇ ਮੇਰੇ।
ਤੇ ਤੁਸੀਂ ਕੀ ਚਾਹੁੰਦੇ ਹੋ, ਅਗਰ ਜਿਹਨਾਂ ਨੂੰ ਜਿਹਨਾਂ ਨੂੰ ਤੁਸੀਂ ਰਾਈਟਸ ਦਿੱਤੇ ਹੈ, ਸਹਿਮਤ ਹੋ ਜਿਹਨਾਂ ਦੇ ਨਾਲ ਜਿਹੜੇ ਫਿਲਮ ਬਣਾ ਰਹੇ, ਉਹਦੇ ਵਿੱਚ ਫਿਰ ਕੌਣ ਤੁਸੀਂ ਚਾਹੁੰਦੇ ਹੋ ਕਿਹੜਾ ਐਕਟਰ ਤੁਹਾਡੀ ਜ਼ਿੰਦਗੀ ਨੂੰ ਪਰਦੇ 'ਤੇ ਰਿਪਰੈਜ਼ੈਂਟ ਕਰਨ, ਜਾਂ ਤੁਸੀਂ ਖੁਦ ਕਰਨਾ ਚਾਹੁੰਦੇ ਹੋ?
ਦੇਖੋ ਮੈਡਮ, ਮੈਂ ਖੁਦ ਤਾਂ ਨਹੀਂ, ਮੈਂ ਇੰਨਾ ਕੋਈ ਕਲਾਕਾਰ ਤਾਂ ਨਹੀਂ ਹੈਗਾ, ਮੈਂ ਤਾਂ ਪਹਿਲਾਂ ਹੀ ਦੁੱਖਾਂ ਦਾ ਬੜਾ ਮਾਰਿਆ ਹੋਇਆ ਨਾ। ਅਤੇ ਜੋ ਇਹ ਜਿਨ੍ਹਾਂ ਨੂੰ ਮੈਂ ਰਾਈਟ ਦਿੱਤੇ ਆ ਉਹ ਡਰੀਮ ਵਾਲਿਆਂ ਨੂੰ, ਇਹਨਾਂ ਨੂੰ ਪਤਾ। ਉਹ ਦੇਵ ਜੀ ਆ, ਉਹ ਪਹਿਲਾਂ ਕਹਿੰਦੇ ਪਹਿਲਾਂ ਮੇਰਾ ਰੋਲ ਕਰਨ ਨੂੰ ਕਹਿੰਦੇ ਸੀ, ਉਸ ਤੋਂ ਬਾਅਦ ਪਤਾ ਲੱਗਿਆ ਉਹ ਇੰਸਪੈਕਟਰ ਦਾ ਰੋਲ ਕਰਨ ਨੂੰ ਮੰਗਦੇ ਆ ਨਾ। ਨਹੀਂ ਪਤਾ ਵੀ ਕੌਣ ਕਰਨਗੇ। ਚਲੋ ਮੈਨੂੰ ਇੰਨੀ ਉਮੀਦ ਬਹੁਤ
ਇੱਕ ਦਿਲੀ ਇੱਛਾ ਵੀ ਹੁੰਦੀ ਹੈ ਕਿ ਹਾਂ, ਇਹ ਕਲਾਕਾਰ ਮੇਰੀ ਜ਼ਿੰਦਗੀ ਨੂੰ ਸੋਹਣੇ ਤਰੀਕੇ ਦੇ ਨਾਲ ਪਰਦੇ 'ਤੇ ਰਿਪਰੈਜ਼ੈਂਟ ਕਰ ਸਕਦਾ।
ਜੀ ਮੈਮ, ਵੱਡਾ ਭਰੋਸਾ ਤਾਂ ਚਲੋ ਐਕਟਰ ਤਾਂ ਐਕਟਿੰਗ ਤਾਂ ਸਭ ਦੀ ਵਧੀਆ ਹੁੰਦੀ ਹੈ ਨਾ। ਚਲੋ ਮੈਂ ਲਾਈਕ ਕਰਦਾ ਦੇਵ ਜੀ ਨੂੰ, ਦੇਵ ਖਰੋੜ ਜੀ ਨੂੰ ਲਾਈਕ ਕਰਦਾ ਵੀ ਉਹ ਕਰਨ ਨਾ।
ਜੀ, ਤੇ ਸਾਨੂੰ ਵੀ ਇਹੀ ਉਮੀਦ ਹੈ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਜਸਟਿਸ ਮਿਲੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਪੁਲਿਸ ਨੂੰ, ਕੀ ਸਰਕਾਰਾਂ ਨੂੰ, ਕੀ ਕੋਰਟ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਾਂ ਕੀ ਉਹਨਾਂ ਨੂੰ ਕਿਹੜੀ ਬੇਨਤੀ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਜਲਦੀ ਜਸਟਿਸ ਮਿਲ ਸਕੇ ਤੁਹਾਡੇ ਮਾਮਲੇ 'ਚ?
ਦੇਖੋ ਜੀ ਮੈਮ, ਮੈਂ ਤਾਂ ਪਹਿਲਾਂ ਮੀਡੀਆ ਦਾ ਬਹੁਤ ਧੰਨਵਾਦੀ ਹਾਂ। ਮੈਨੂੰ ਹੁਣ ਤੀਕਰ ਇਹਨਾਂ ਨੇ ਲੋਕਾਂ 'ਚ ਪਹੁੰਚਾਇਆ, ਪਹੁੰਚਦਾ ਕੀਤਾ ਮੇਰੀਆਂ ਗੱਲਾਂ ਬਾਤਾਂ, ਔਰ ਕੈਨੇਡਾ ਤੋਂ ਵੀ ਬੰਦੇ ਉਹ ਇਹਦੀ ਮਾਂ ਅਤੇ ਮਾਮਾ ਤਾਂ ਹੀ ਆਇਆ, ਜੇ ਮੀਡੀਆ ਨਾ ਹੁੰਦਾ ਸ਼ਾਇਦ ਨਾ ਆਉਂਦੇ। ਪੰਜਾਬ ਪੁਲਿਸ ਨੇ ਬੜਾ ਵਧੀਆ ਰੋਲ ਨਿਭਾਇਆ ਉਹਦੇ ਵਿੱਚ। ਪਰ ਜੋ ਹੁਣ ਮੈਨ ਮੇਰੇ ਨਾਲ ਧੱਕਾ ਹੋ ਰਿਹਾ, ਸੀ ਐਮ ਸਾਹਿਬ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਭਗਵੰਤ ਮਾਨ ਜੀ ਨੂੰ, ਅਤੇ ਮੇਰੀ ਹੈਲਪ ਕੀਤੀ ਜਾਵੇ। ਇਹ ਇਹ ਜਿਹੜੇ ਭਗਤ ਸਿੰਘ ਵਿਦੇਸਾ, ਜਗਸੀਰ ਵਿਦੇਸਾ, ਜਿਹੜੀ ਮੇਰੇ ਇਕੱਲੇ 'ਤੇ ਸੱਤ ਇਕਵੰਜਾ ਕੀਤੀ ਆ, ਮੇਰੀ ਜ਼ਮੀਨ ਆ, ਮੈਨੂੰ ਦਵਾਈ ਜਾਵੇ, ਹੈ ਨਾ। ਮੈਂ ਹੀ ਉਹ ਵਾਹੁੰਦਾ ਬੀਜਦਾ ਸੀਗਾ ਹੁਣ ਤਾਂ। ਅਤੇ ਕੋਰਟਾਂ ਨੂੰ ਵੀ ਅਪੀਲ ਕਰਦਾ, ਜਿਹੜੀ ਮੇਰੀ ਮੂਵੀ ਬਗੈਰ ਪੁੱਛੇ ਤੋਂ ਬਣਾਈ ਗਈ ਆ, ਉਹ ਬੈਨ ਕੀਤੀ ਜਾਵੇ। ਲੋਕਾਂ ਨੂੰ, ਦਰਸ਼ਕਾਂ ਨੂੰ ਵੀ ਇਹ ਕਹਿਣਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਫਿਲਮ ਨਾ ਦੇਖਣ ਨਾ, ਕਿਉਂਕਿ ਇਹਨਾਂ ਨੇ ਮੇਰੇ ਨਾਲ ਫਰੋਡ ਕੀਤਾ, ਮੈਨੂੰ ਪੁੱਛਿਆ ਨਹੀਂ। ਜੇ ਮੂਵੀ ਡਰੀਮ ਡਰੀਮ ਵਾਲੇ ਬਣਾਉਂਦੇ ਆ, ਇਹਨਾਂ ਦੀ ਮੂਵੀ ਦੇਖਣ ਸਾਰੇ, ਇਹਨਾਂ 'ਤੇ ਉਮੀਦ ਬਹੁਤ ਵੱਡੀ ਹੈ ਮੈਨੂੰ।
ਜੀ, ਉਮੀਦ ਕਰਦੇ ਤੁਹਾਨੂੰ ਬਹੁਤ ਜਲਦੀ ਜਸਟਿਸ ਮਿਲੇਗਾ ਤੇ ਸੱਚ ਦੀ ਜਿੱਤ ਹੋਏਗੀ। ਧੰਨਵਾਦ ਸਰ।
ਜੀ ਮੈਮ, thank you ਜੀ।